ਇਹਨਾਂ 'ਚ ਬਈ ਆ ਜਿਹੜਾ ਮਤਲਬ ਪੀਸ ਨਿਕਲੂਗਾ, ਬਸ ਉਸੇ ਕਲਰ ਦੇ ਉੱਤੇ ਇਹਨਾਂ ਨੇ ਕਵਰ ਚੜਾਏ ਹੋਏ ਨੇ।
ਹਾਂਜੀ ਬਾਈ, ਉਸੇ ਕਲਰ ਦੀ ਕਵਰ ਆ। ਬਸ ਇੱਥੋਂ ਆਏ ਆ ਬਾਈ ਖੋਲ ਕੇ ਦਿਖਾ ਰਿਹਾ ਦੋਸਤੋ, ਦੇਖੋ ਚੀਜ਼ ਚੈੱਕ ਕਰੋ ਤੁਸੀਂ।
ਆਹ ਦੇਖੋ ਜੀ,
ਮਤਲਬ ਇੱਕ ਬੈਗ ਵੀ ਨਾਲ ਹੀ ਦੇਤਾ ਜੈਕਟ ਦਾ, ਹਨਾ। ਜਿਵੇਂ ਬਾਈ ਕਈ ਵਾਰੀ ਦੁਪਹਿਰੇ ਗਰਮੀ ਹੋ ਜਾਂਦੀ ਆ ਤੇ ਉਦੋਂ ਆਪਦਾ ਬਸ ਇਹਨੂੰ ਫੜੋ ਐ ਪਾਓ ਟੰਗੋ ਨਾਲ।
ਆਹ ਦੇਖੋ ਵੀਰੇ, ਉਹਦੇ
ਹਾਂਜੀ, ਮਤਲਬ ਕੈਰੀ ਕਰਨੇ ਵੀ ਸੌਖੇ ਨੇ ਜੀ ਨਾਲ।
ਹੂੰ ਹੂੰ
ਫੈਸ਼ਨ ਚੱਲ ਰਿਹਾ ਕੈਰੀ ਬੈਗ ਦਾ ਨਾਲ ਦਾ ਹਰ ਕਿਸੇ ਟਰੈਕ ਸੂਟ 'ਚ।
ਹਾਂਜੀ।
ਹਾਂਜੀ ਬਾਈ,
ਆਹ ਦੇਖੋ, ਇਹ 'ਚ ਆਹ ਨਾਲ ਬੈਗ ਵੀ ਕੈਰੀ ਹੈ।
ਉਹ ਬਾਹਰਲਿਆਂ ਦੇ ਪਾਏ ਹੁੰਦੇ ਆ ਜਿਵੇਂ, ਹਨਾ।
ਹਾਂਜੀ ਹਾਂਜੀ
ਆ ਮਤਲਬ ਕਲਰ ਸਾਰੇ ਰਿਚ ਜੇ ਕਲਰ ਆ ਦੋਸਤੋ, ਤੁਹਾਨੂੰ ਕੋਈ ਵੀ ਮਤਲਬ ਜਿਵੇਂ ਹੁਣ ਬੱਚੇ ਦੇ ਪਾ ਤਾਂ ਆਪਾਂ ਜ਼ਿਆਦੇ ਚੱਕਵਾਂ ਜਾਂ ਉਲਟਾ ਪੁਲਟਾ ਜਾਂ ਉਵੇਂ ਨਹੀਂ ਲੱਗਦਾ।
ਹਾਂਜੀ
ਹਾਂਜੀ।
ਮਤਲਬ ਜੇ ਪਾਇਆ ਤਾਂ ਚੀਜ਼ ਦਾ ਪਤਾ ਲੱਗੂਗਾ ਵੀ ਹਾਂ ਯਾਰ ਬੱਚੇ ਦੇ ਚੀਜ਼ ਪਾਈ ਹੋਈ ਆ। ਕੋਈ ਕਲਰ ਚੱਕ ਲਓ ਤੁਸੀਂ, ਆਹ ਚੱਕ ਲਓ, ਆਹ ਚੱਕ ਲਓ, ਆਹ ਚੱਕ ਲਓ, ਅੱਖਾਂ ਮੀਚ ਕੇ ਵੀ ਜੇ ਚੜਾਤਾ ਬੱਚੇ ਦੇ ਤਾਂ ਉਹ ਸੋਹਣਾ ਲੱਗੂਗਾ ਹੀ ਲੱਗੂਗਾ ਬਾਈ, ਹਨਾ। ਦੋਸਤੋ ਆਪਾਂ ਘੋੜਾ ਚੌਂਕ ਕੋਲ ਖੜੇ ਆ, ਬਠਿੰਡੇ ਗਰਗ ਹਸਪੀਟਲ ਦੇ ਸਾਹਮਣੇ ਡਿਵਾਈਨ ਕਿਡਸ ਤੇ।
ਤੇ ਹੁਣ ਜਿਵੇਂ ਤੁਹਾਨੂੰ ਪਤਾ ਵੀ ਵਿਆਹਾਂ ਦਾ ਸੀਜ਼ਨ ਚੱਲ ਪਿਆ ਤੇ ਆਪਾਂ ਨੂੰ ਵੀ ਦੋ ਤਿੰਨ ਵਿਆਹ ਆਏ ਹੋਏ ਸੀਗੇ ਤੇ ਬੱਚਿਆਂ ਵਾਸਤੇ ਸਪੈਸ਼ਲ ਸ਼ਾਪ ਆ ਜੀ, ਬਹੁਤ ਵਧੀਆ ਕੁਆਲਿਟੀ ਮਿਲਦੀ ਹੈ ਤੇ ਬਹੁਤ ਹੀ ਜਾਇਜ਼ ਰੇਟਾਂ ਦੇ ਬੱਚਿਆਂ ਦੇ ਜਿਹੜੇ ਆਪਾਂ ਕੱਪੜੇ ਉਹ ਖਰੀਦ ਸਕਦੇ ਹਾਂ। ਤੇ ਚਲੋ ਹਾਂਜੀ।
ਪਤਾ ਕੀ ਆ ਦੋਸਤੋ, ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਇੱਥੇ ਇਹ ਦੁਕਾਨ ਤੇ ਦੁਕਾਨਾਂ ਹੋਰ ਵੀ ਬਥੇਰੀਆਂ ਨੇ, ਪਰ ਇਹ ਦੁਕਾਨ ਤੇ ਆਉਣ ਦਾ ਮਕਸਦ ਇਹ ਆ, ਇੱਕ ਤਾਂ ਕੁਆਲਿਟੀ ਬਹੁਤ ਚੰਗੀ ਮਿਲਦੀ ਆ। ਬਾਕੀ ਹੁਣ ਬਾਹਲੀਆਂ ਗੱਲਾਂ ਨਹੀਂ ਮਾਰਦੇ, ਆਓ ਤੁਹਾਨੂੰ ਦਿਖਾਉਣੀ ਆ ਸਿੱਧੇ ਤੇ ਬਾਈ ਨਾਲ ਮਿਲਾਉਣੇ ਆ।
ਹਾਂਜੀ। ਹਾਂਜੀ।
ਬਾਈ ਆਪਣੇ ਪਿੰਡਾਂ ਦੀ ਬੰਦਾ, ਹਨਾ। ਤੇ ਕੁਲਵਿੰਦਰ ਬਾਈ, ਸਾਰਿਆਂ ਨੂੰ ਪਹਿਲਾਂ ਆਪਾਂ ਆਪਣੇ ਦੋਸਤ ਨੂੰ, ਕਿਉਂ ਵਿਆਹਾਂ ਵਾਲਾ ਸੀਜ਼ਨ ਬਾਈ ਚੱਲ ਰਿਹਾ ਹਨਾ, ਤੇ ਪੂਰਾ ਜੋਰਾਂ ਸ਼ੋਰਾਂ ਤੇ ਆ ਕੰਮ, ਤੇ ਵਿੰਟਰ ਵੀ ਆ ਗਈ ਅੱਗੇ ਬਾਈ, ਸਰਦੀਆਂ ਵੀ ਆ ਗਈਆਂ ਹੁਣ,
ਹਾਂਜੀ ਵੀਰੇ, ਬਿਲਕੁਲ ਵੀਰੇ।
ਹਾਂਜੀ।
ਹਾਂਜੀ
ਤੇ ਕੀ ਕੀ ਸਟਾਕ ਆ ਬਾਈ ਆਪਣੇ ਕੋਲੇ?
ਵੀਰੇ, ਆਪਣੇ ਕੋਲੇ ਨਿਊ ਬੋਰਨ ਤੋਂ ਲੈ ਕੇ 14-15 ਸਾਲ ਤੱਕ ਦੇ ਬੱਚਿਆਂ ਦੇ ਕੱਪੜੇ ਹੁੰਦੇ ਆ।
ਠੀਕ ਹੈ ਬਾਈ।
ਜੈਕਟਾਂ ਹਰ ਚੀਜ਼ ਮਿਲ ਜਾਣੀ ਹੈ, sweat shirt, hoodie, track suits ਵਗੈਰਾ ਸਭ ਕੁਝ ਮਿਲ ਜੂਗਾ।
ਹੂੰ ਹੂੰ ਮਤਲਬ ਬੱਚਿਆਂ ਦਾ ਸਾਰਾ ਟੋਟਲੀ।
ਤੇ ਕੱਲਾ ਵੀਰੇ ਆਪਣਾ ਸਟੋਰ ਕੱਲਾ ਜੇ ਬੱਚਿਆਂ ਦੇ ਕੱਪੜਿਆਂ ਦਾ ਹੀ ਹੈ।
ਠੀਕ ਹੈ ਬਾਈ।
ਕਿਉਂਕਿ ਬਹੁਤ ਵਾਰ ਇੱਥੇ ਆਉਂਦੇ ਰਹਿੰਦੇ, ਬਹੁਤ ਵਧੀਆ ਮਤਲਬ ਜਿਹੜੀ ਕਲੈਕਸ਼ਨ ਵੀ ਵਧੀਆ ਹੁੰਦੀ ਹੈ ਜੀ, ਸਟਾਕ ਮਤਲਬ ਜੋ ਵੀ ਹਰੇਕ ਚੀਜ਼ ਜਿਹੜੀ ਆਪਾਂ ਨੂੰ ਪਸੰਦ ਹੋਵੇ ਲੈਣੀ ਚਾਹੀਏ ਉਹ ਹਰੇਕ ਮਿਲਦੀ ਹੈ ਬਹੁਤ ਹੀ ਜਾਇਜ਼ ਰੇਟਾਂ ਤੇ।
ਹੂੰ ਹੂੰ ਬਾਕੀ ਪਤਾ ਕੀ ਗੱਲ ਆ ਦੋਸਤੋ, ਬਾਈ ਕੁਲਵਿੰਦਰ ਦੀ ਦੁਕਾਨ ਤੇ ਕੋਈ ਵੀ ਚੀਜ਼ ਚੱਕ ਲਈ ਐਵੇਂ, ਕੋਈ ਵੀ ਕਿਤੋਂ ਵੀ ਕੱਢ ਲਓ ਤੁਸੀਂ, ਹਨਾ।
ਹਾਂਜੀ।
ਜਿਵੇਂ ਹੁਣ ਆਹ ਕੱਢਤੀ ਮੈਂ ਇੱਕ, ਤੇ ਹੋਰ ਕਿਤੋਂ ਕੱਢ ਲਗੇ, ਅੱਖਾਂ ਮੀਚ ਕੇ ਹੱਥ ਪਾ ਕੇ ਐਂ ਤੁਸੀਂ ਚੀਜ਼ਾਂ ਕੱਢੀ ਤੁਰੇ ਆਇਓ, ਤੁਹਾਨੂੰ ਇੱਕ ਵੀ ਚੀਜ਼ ਆ ਜਿਹੜੀ ਮਾੜੀ ਨਹੀਂ ਲੱਗਣੀ। ਹਰੇਕ ਚੀਜ਼ ਪੂਰੀ ਕੁਆਲਿਟੀ ਵਾਲੀ ਤੇ ਪੂਰਾ ਵਧੀਆ ਘੈਂਟ ਸਟੱਫ ਵਾਲੀ ਆ। ਤੇ ਰੇਟ ਵੀ ਬਾਈ ਕੁਲਵਿੰਦਰ ਬਾਈ, ਹੂੰ
ਰੇਟ ਬਿਲਕੁਲ ਬਾਈ ਮਾਰਕੀਟ ਨਾਲੋਂ ਪੂਰੀ ਜੇ ਗਾਰੰਟੀ ਵਾਲੀ ਗੱਲ ਹੈ ਆਪਣੀ, ਸਭ ਤੋਂ ਘੱਟ ਰੇਟ ਆਪਣੇ ਮਿਲਣਗੇ ਤੇ ਕੁਆਲਿਟੀ ਸਾਰਿਆਂ ਤੋਂ ਅਪ ਮਿਲਣੀ ਹੈ।
ਹੂੰ ਹੂੰ ਕੁਆਲਿਟੀ ਸਾਰਿਆਂ ਨੂੰ ਅੱਪ ਤੇ ਰੇਟ ਸਾਰਿਆਂ ਨੂੰ ਘੱਟ, ਹਨਾ ਬਾਈ।
ਹਾਂਜੀ ਵੀਰੇ।
ਹਾਂਜੀ, ਤੇ ਪੀਸ ਇਹੋ ਜਿਹਾ ਵੀ ਨਹੀਂ ਹੈਗਾ ਵੀ ਜਿਹੜਾ ਕੋਈ ਆਪਾਂ ਨੂੰ ਪਸੰਦ ਨਾ ਆਵੇ।
ਤੇ ਹੂੰ
ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਡਿਜ਼ਾਈਨ ਨੇ ਬਹੁਤ ਹੀ ਸੋਹਣੇ ਬਣੇ ਹੋਏ ਹੈਗੇ, ਸੋ ਬੱਚਿਆਂ ਨੂੰ ਵੀ ਬੇਹੱਦ ਪਸੰਦ ਆਉਣਗੇ।
ਹੂੰ
ਕਲਰ ਹੋ ਗਿਆ ਜੀ ਤੇ ਜਿਹੜਾ ਇਹਦਾ ਸਟੱਫ ਕਹਿ ਸਕਦੇ ਹੈਗੇ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ।
ਹੂੰ ਮੈਨੂੰ ਦੋਸਤੋ ਐਵੇਂ ਲੱਗਦਾ ਹੁੰਦਾ ਵੀ ਜਿਹੜਾ ਵਿਆਹ ਨਾ ਉਹ ਖਾਸ ਕਰਕੇ ਉਹ ਬੱਚਿਆਂ ਦਾ ਹੀ ਹੁੰਦਾ, ਕਿਉਂਕਿ ਬੱਚਿਆਂ ਨੇ ਉਹਦੇ 'ਚ ਨੱਚਣਾ ਕੁੱਦਣਾ, ਬੱਚੇ ਸਾਰਿਆਂ ਨਾਲੋਂ ਵੱਧ ਇੰਜੋਏ ਕਰਦੇ ਆ ਵਿਆਹ ਨੂੰ, ਹਨਾ।
ਹਾਂਜੀ।
ਤੇ ਜਦੋਂ ਆਪਾਂ ਵੀ ਛੋਟੇ ਛੋਟੇ ਹੁੰਦੇ ਸੀ ਬਈ ਬੜਾ ਚਾਅ ਹੁੰਦਾ ਸੀ ਲੀੜੇ ਕੱਪੜਿਆਂ ਦਾ, ਤੇ ਚਲੋ ਉਹ ਟਾਈਮਾਂ 'ਚ ਬਈ ਘਰਦਿਆਂ ਦੀ ਮਰਜ਼ੀ ਚੱਲਦੀ ਸੀ, ਪਰ ਅੱਜ ਕੱਲ੍ਹ ਜਵਾਕ ਆਪਦੀ ਮਨਪਸੰਦ ਦੀ ਚੀਜ਼ ਪਾਉਂਦੇ ਆ ਜਵਾਕ, ਹਨਾ, ਵੀ ਮੈਂ ਆਹ ਪਾਊਂ, ਮੈਂ ਆਹ ਪਾਊਂ।
ਸਹੀ ਗੱਲ।
ਹਾਂਜੀ।
ਤੇ ਬਹੁਤ ਚੀਜ਼ਾਂ ਨੇ ਆ ਤਾਂ ਚਲੋ ਆ ਗਏ ਜਿਵੇਂ ਬਾਈ ਆਪਣੇ, ਹਾਂ ਬੇਸਿਕ ਆ ਗਏ।
ਇਹ ਤਾਂ ਬਾਈ ਬੇਸਿਕ ਆਰਟੀਕਲ ਆ ਵਾ।
ਤੇ ਆਓ ਬਾਈ ਆਪਾਂ ਦੂਜਾ ਪਾਰਟੀ ਵੇਅਰ ਸਮਾਨ ਦਿਖਾਈਏ ਅੱਗੇ। ਸਤਿ ਸ਼੍ਰੀ ਅਕਾਲ ਭੈਣੇ, ਮਤਲਬ ਬਹੁਤ ਚੀਜ਼ਾਂ ਨੇ ਦੋਸਤੋ ਦਿਖਾਉਣ ਵਾਲੀਆਂ, ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਧਾਕੜ ਧਾਕੜ ਆਈਟਮਾਂ ਦਿਖਾਉਣੀਆਂ ਨੇ।
ਪਾਰਟੀ ਵੇਅਰ ਆ ਵੀਰੇ ਜਿਵੇਂ ਚਾਈਨਾ ਚਾਰ ਰੱਖੇ ਆਪਣੇ ਕੋਲੇ, ਹਰ ਆਰਟੀਕਲ 'ਚ ਤੁਹਾਨੂੰ ਦੋ ਤੋਂ ਤਿੰਨ ਰੰਗ ਪੱਕੇ ਮਿਲਣੇ ਜੀ।
ਠੀਕ ਹੈ ਬਾਈ।
ਮਤਲਬ ਘੱਟੋ ਘੱਟ ਦੋ ਚੋਇਸ ਤਾਂ ਤੁਹਾਨੂੰ ਪੱਕੀ ਮਿਲੂਗੀ।
ਠੀਕ ਹੈ ਬਾਈ।
ਇਹ 'ਚ ਵੀ ਤਿੰਨ ਚੋਇਸ ਆ ਆਪਣੇ ਕੋਲੇ।
ਕੁਲਵਿੰਦਰ ਬਾਈ, ਥੋੜਾ ਜਿਹਾ ਉੱਚੀ ਬੋਲਿਓ।
ਠੀਕ ਆ।
ਤੇ ਇਹਦੇ 'ਚ ਵੀ ਮੰਨ ਕੇ ਚਲੋ ਤਿੰਨ ਕਲਰ ਹੈਗੇ ਨੇ ਆਪਣੇ ਕੋਲ ਇਸ ਆਰਟੀਕਲ 'ਚ।
ਇਹ 'ਚ ਵੀ ਤਿੰਨ ਕਲਰ ਆ ਵੀਰੇ।
ਠੀਕ ਹੈ ਬਾਈ।
ਕਲਰ ਵੀ ਬੜੇ ਪਿਆਰੇ ਨੇ, ਕੋਈ ਐਵੇਂ ਨਹੀਂ ਹੈਗਾ ਅੱਖਾਂ ਨੂੰ ਚੁੱਭਦਾ ਹੋਊਗਾ, ਪਸੰਦ ਨਾ ਆਊਗਾ।
ਹਾਂਜੀ ਹਾਂਜੀ, ਮਤਲਬ ਬਹੁਤ ਪਿਆਰੇ ਪਿਆਰੇ ਤੇ ਇੱਕ ਘੈਂਟ ਕਲਰ ਨੇ ਦੋਸਤੋ। ਠੀਕ ਹੈ ਬਾਈ, ਇੱਕ ਇਹ ਇਹਦੇ 'ਚ ਬਲੈਕ ਚ ਆ ਗਿਆ ਹਨਾ।
ਆਹ ਰੈੱਡ ਨਾਲ ਕੰਬੀਨੇਸ਼ਨ ਆ ਵੀਰੇ। ਹਾਂਜੀ।
ਬਹੁਤ ਸੋਹਣਾ ਜੀ।
ਤੇ ਇਹਦੀ ਕੁਲਵਿੰਦਰ ਬਾਈ ਰੇਂਜ ਕਿੰਨੀ ਕੁ ਰਹਿੰਦੀ ਆ?
ਇਹ 1000 ਤੋਂ 1200 ਦੀ ਰੇਂਜ 'ਚ ਬਈ ਪੂਰਾ ਮਤਲਬ 3 ਪੀਸ ਦਾ ਸੈੱਟ ਆ ਜਾਊਗਾ।
ਠੀਕ ਹੈ ਬਾਈ, 3 ਪੀਸ ਹੈ ਇਹਦੇ ਨਾਲ, ਮੰਨ ਕੇ ਚਲੋ ਇੱਕ ਸ਼ਰਟ ਹੋ ਗਈ, ਇੱਕ ਟੀ-ਸ਼ਰਟ ਹੋ ਗਈ ਹਨਾ।
ਇੱਕ ਸ਼ਰਟ ਆ ਵੀਰੇ, ਇੱਕ ਸਵੈਟਰ ਹੋ ਗਈ। ਇਹ ਸਭ ਤੋਂ ਲੇਟੈਸਟ ਜਿਹੜਾ ਆਪਣਾ ਹੁਣ ਫੈਸ਼ਨ 'ਚ ਚੀਜ਼ ਆ, ਉਹ ਚੀਜ਼ ਆ ਵੀਰੇ ਇਹ।
ਠੀਕ ਹੈ ਜੀ।
ਤੇਰੇ ਹਾਂਜੀ, ਇਹ ਪੂਰਾ ਸੈੱਟ ਹੈ।
ਮਤਲਬ ਪੂਰਾ ਸੈੱਟ ਹੀ ਆ ਗਿਆ ਬਾਈ 1200 ਰੁਪਏ ਚ।
ਇਹ 'ਚ ਆਪਣੇ ਕੋਲੇ 7-8 ਡਿਜ਼ਾਈਨ ਮਿਲ ਜਾਣਗੇ, ਹਰ ਡਿਜ਼ਾਈਨ 'ਚ ਦੋ ਤਿੰਨ ਰੰਗ ਮਿਲਣੇ ਆਪਾਂ ਨੂੰ। ਜਿਵੇਂ ਮੈਂ ਤੁਹਾਨੂੰ ਹੋਰ ਦਿਖਾਉਣਾ ਜੀ।
ਹਾਂਜੀ, ਇੱਕ ਬਾਈ ਮੈਂ ਨਾ ਇੱਥੇ ਕੈਪਸੂਲ ਜੇ ਪਏ ਦੇਖੇ ਸੀਗੇ, ਕਿੱਧਰ ਗਏ ਉਹ? ਹੋ ਬਾਈ ਵੀਰੇ, ਲੈ ਕੇ ਦੇਈਂ ਜਾ ਕੇ ਦੋ ਤਿੰਨ। ਦੋਸਤੋ, ਇੱਕ ਬੜੀ ਧਾਕੜ ਚੀਜ਼ ਹੋਰ ਦਿਖਾਉਣਾ ਤੁਹਾਨੂੰ ਮੈਂ, ਤੇ ਇੰਨੇ ਚਲੋ ਆਪਾਂ ਆਹ ਵੀ ਕਰਦੀ ਜਾਂਦੇ ਨਾਲ ਦੀ ਨਾਲ ਚੈੱਕ।
ਆਹ ਦੇਖੋ ਵੀਰੇ, ਆਹ ਵੀ 3 ਪੀਸ ਸੂਟ ਆ।
ਹਾਂਜੀ, ਆਹ ਦੇਖੋ ਹੁਣ ਆਹ ਟੀ-ਸ਼ਰਟ ਜੀ ਖੁੱਲੀ ਤੇ ਟੀ-ਸ਼ਰਟ ਦੇ ਉੱਤੇ ਦੀ ਸ਼ਰਟ ਖੁੱਲੀ ਨਾ ਹੋਣੀ, ਕਿੱਡੀ ਸੋਹਣੀ ਲੱਗੂ ਬੱਚਿਆਂ ਦੇ ਹਨਾ।
ਆਹ ਵੀ ਵੀਰੇ ਇਹ 'ਚ
ਬੜੀ ਪਿਆਰੀ
ਹੂੰ, ਠੀਕ ਹੈ ਬਾਈ।
ਦੂਜਾ ਰੰਗ ਆ। ਇੱਕ ਆਹ ਕਲਰ ਆ ਵੀਰੇ। ਇਹ ਵੀ ਸਾਰੇ ਜੇ 3 ਪੀਸ ਸੂਟ ਨੇ।
ਠੀਕ ਹੈ ਵੀਰੇ, 3 ਪੀਸ ਨੇ। ਆਹ ਕੀ ਕਹਿੰਦੇ ਹੁੰਦੇ ਉੱਪਰਲੀ ਨੂੰ ਇਹਨੂੰ?
ਹਾਂਜੀ, ਇਹਨੂੰ ਬਈ ਬਾਸਕਟ ਵੀ ਕਹਿ ਦਿੰਦੇ ਆ, ਜੈਕਟ ਮਤਲਬ।
ਹਾਂ, ਬਾਸਕਟ। ਤੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ ਨੇ ਬਾਈ ਹਨਾ।
ਆ ਬਈ ਜਿਵੇਂ ਇਹਦੇ ਨਾਲ ਸਵੈਟਰ ਨਾਲ ਆ ਜੀ,
ਕਲਰ ਵੀ ਬੜੇ ਪਿਆਰੇ ਨੇ ਤੇ ਉਹ ਤੋਂ ਵਧੀਆ ਡਿਜ਼ਾਈਨ ਨੇ ਜੀ, ਡਿਜ਼ਾਈਨ ਵੀ ਬੜੇ ਪਿਆਰੇ ਨੇਗੇ।
ਹੂੰ ਹੂੰ ਬਹੁਤ ਪਿਆਰੇ ਪਿਆਰੇ ਡਿਜ਼ਾਈਨ ਨੇ।
ਇਸ ਤਰੀਕੇ ਦੇ ਵੀਰੇ।
ਸਟੱਫ ਬਾਈ ਬਹੁਤ ਵਧੀਆ ਸਾਰਾ ਹਨਾ। ਤੇ
ਸਟੱਫ ਵੀਰੇ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਹੈ ਇਹ 'ਚ ਸਾਰਾ ਮਤਲਬ ਜੇ ਵਧੀਆ ਸਟੱਫ 'ਚ ਆ।
ਮਤਲਬ ਦੋਸਤੋ ਅਸੀਂ ਪਹਿਲਾਂ ਡੈਵੀ ਵਾਸਤੇ ਇੱਕ ਦੋ ਵਾਰ ਅਸੀਂ ਲੈ ਕੇ ਗਏ ਆ ਕੱਪੜੇ, ਤੇ ਵੱਡੀ ਗੱਲ ਪਤਾ ਕੀ ਹੈ ਕਿ ਜਿਵੇਂ ਹੁਣ ਇੱਕ ਜਵਾਕਾਂ ਵਾਲੇ ਕੱਪੜੇ ਤੇ ਬਾਈ ਹੁੰਦਾ ਨੀ ਗਾ ਸਿਉਣਾ ਇੱਧਰ ਉੱਧਰ ਜਾਂ ਧਾਗੇ ਜੇ ਨਿਕਲੀ ਜਾਂਦੇ ਕਿਤੋਂ ਵੀ, ਕਿਸੇ ਵੀ ਕੱਪੜੇ ਤੇ ਕੋਈ ਉਹੋ ਜਿਹੀ ਚੀਜ਼ ਨਹੀਂ ਹੈਗੀ ਵੀ ਕਿਤੇ ਸਿਉਣ ਇੱਧੀ ਆਡੀ ਟੇਢੀ ਹੋਊਗੀ ਜਾਂ ਕਿਤੋਂ ਧਾਗੇ ਨਿਕਲੀ ਜਾਂਦੇ ਹੋਣਗੇ ਹਨਾ, ਉਹ ਚੀਜ਼ ਨਹੀਂ ਹੈ।
ਨਹੀਂ ਨਹੀਂ ਵੀਰੇ, ਉਹ ਚੀਜ਼ ਨਹੀਂ ਹੋਣੀ ਆਪਣੇ ਕੋਲੇ। ਆਹ ਜਿਵੇਂ ਆਹ ਤਾਂ ਸਾਰੀਆਂ ਜੀ ਬॉयਜ਼ ਆਰਟੀਕਲ ਸੀਗੇ।
ਮਤਲਬ ਹਾਂਜੀ ਬਾਈ, ਇਹ ਗਰਲਸ ਦੇ ਆ ਗਏ ਬਾਈ ਹੈਂ।
ਆਹ ਤਾਂ ਵੀਰੇ ਇਹ ਗਰਲਸ ਆ ਵੀਰੇ, ਮੈਂ ਪੂਰਾ ਵੂਲਨ ਹੈ, ਪੂਰਾ ਸਟ੍ਰੈਚੇਬਲ ਆ ਦੇਖੋ ਜੀ।
ਹੂੰ ਹੂੰ ਠੀਕ ਹੈ ਬਾਈ, ਪਾਰਟੀ ਵੇਅਰ ਜੇ ਆ ਗਏ ਇਹ ਤਾਂ ਬਾਈ ਹਨਾ।
ਤੇ ਪੂਰੀ ਮਤਲਬ ਹਾਂਜੀ ਪਾਰਟੀ ਵੇਅਰ ਆ ਗਏ ਵੀਰੇ ਇਹ। ਆਹ ਜਿਹੜਾ ਮੈਂ ਤੁਹਾਨੂੰ ਥੱਲੇ ਆਰਟੀਕਲ ਦਿਖਾਇਆ ਸੀ ਵੀਰੇ ਬਲੈਕ 'ਚ, ਉਹ 'ਚ ਦੂਜਾ ਕਲਰ ਆ।
ਹੂੰ ਹੂੰ ਠੀਕ ਹੈ ਬਾਈ।
ਇਹਦੀ ਜੈਕਟ ਅੱਡ ਹੋ ਜਾਣੀ ਆ, ਥੱਲੇ ਪੀਸ ਅੱਡ ਰਹਿ ਜਾਣਾ, ਇਹ 2 ਪੀਸ ਆ ਗਿਆ ਜੀ।
ਬਾਕੀ ਬਾਈ ਜਵਾਕੜੀਆਂ ਦੇ ਤਾਂ ਇਹੋ ਜਿਹੀਆਂ ਚੀਜ਼ਾਂ ਪਾਈਆਂ ਤੇ ਬਹੁਤ ਕਿਊਟ ਲੱਗਦੀਆਂ ਹਨਾ।
ਹਾਂਜੀ ਵੀਰੇ, ਆਹ ਦੇਖੋ ਇੱਕ ਆਹ ਆਰਟੀਕਲ,
ਨਾਲੇ ਹੁਣ ਜਿਵੇਂ ਠੰਡ ਆ ਤਾਂ ਐਂ ਹੁੰਦਾ ਵੀ ਬੱਚੇ ਨੂੰ ਠੰਡ ਨਾ ਲੱਗ ਜੇ, ਸੋ ਬਹੁਤ ਵਧੀਆ ਚੀਜ਼ ਹੈ ਜੀ, ਗਰਮ ਕੱਪੜਾ ਗਾ।
ਹਾਂਜੀ।
ਸੋ ਕਲਰ ਵੀ ਬੜੇ ਪਿਆਰੇ ਨੇ ਜੀ
ਆਹ ਦੇਖੋ ਜੀ।
ਹਾਂਜੀ।
ਤੇ ਉੱਪਰੋਂ ਡਿਜ਼ਾਈਨ ਵੀ ਬੱਚਿਆਂ ਨੂੰ ਬਹੁਤ ਪਸੰਦ ਆਉਣਗੇ।
ਡਿਜ਼ਾਈਨ ਵੀ ਬਹੁਤ ਪਿਆਰੇ ਪਿਆਰੇ ਨੇ, ਕਲਰ ਬਹੁਤ, ਕਲਰ ਆਪਸ਼ਨਾਂ ਬਹੁਤ ਨੇ।
ਹਰ
ਹਾਂਜੀ।
ਬਾਕੀ ਆਹ ਦੇਖੋ ਦੋਸਤੋ, ਆਹ ਬਈ ਮੁੰਡਿਆਂ ਲਈ ਆ।
ਹਾਂਜੀ, ਇਹ ਬਈ ਜੇ ਕੋਟ ਸੈਟ ਸੀ ਹੁਣ ਜਿਵੇਂ ਪ੍ਰੀ ਵਿੰਟਰ ਗਿਆ ਹੈਗਾ, ਉਹ 'ਚ ਆਰਟੀਕਲ ਸੀਗੇ, ਕੁਛ ਕੁਛ ਪੀਸ ਰਹਿ ਗਏ ਨੇ, ਬਾਕੀ ਤਕਰੀਬਨ ਸੇਲ ਹੋ ਗਿਆ।
ਹਾਂਜੀ ਹਾਂਜੀ ਬਾਈ। ਹੂੰ ਹੂੰ ਬਾਕੀ ਬਈ ਮੈਨੂੰ ਇੱਕ ਆਹ ਆਈਟਮ ਬਹੁਤ ਪਸੰਦ ਆਈ ਕੁਲਵਿੰਦਰ ਬਾਈ, ਆਹ ਜੈਕਟਾਂ ਵਾਲੀ।
ਹੁਣ ਆਹ ਵੀਰੇ,
ਜਿਵੇਂ ਆਹ ਦੇਖੋ ਦੋਸਤੋ, ਇਹੋ ਜਿਹਾ ਪੈਕ ਮਿਲਦਾ, ਕੈਪਸੂਲ ਜਿਹਾ ਹੀ ਇੱਕ ਤਰ੍ਹਾਂ ਦਾ ਹਨਾ, ਤੇ ਇਹਦੇ ਵਿੱਚੋਂ ਨਿਕਲਦੀ ਆਹ ਜੈਕਟ।
ਆਹ ਵੀਰੇ ਲਾਈਟ ਵੇਟ ਜੈਕਟ।
ਤੇ ਇਹ ਜੈਕਟ ਦਾ ਸਟੱਫ ਦੋਸਤੋ ਕੀ ਆ, ਮਤਲਬ ਨਿਰੀ ਕਰੀਮ ਹੀ ਆ ਜੀ। ਬਈ ਹਲਕੀ ਬਹੁਤ ਹੈ ਤਾਂ।
ਇਹ ਬਹੁਤ ਲਾਈਟ weight ਆ ਵੀਰੇ, ਚਾਹੇ ਜਿੰਨੀ ਮਰਜ਼ੀ ਠੰਡ ਪੈ ਜੇ, ਇਹ 'ਚ ਠੰਡ ਨਹੀਂ ਲੱਗ ਸਕਦੀ ਬੱਚੇ ਨੂੰ। ਬਹੁਤ ਲਾਈਟ weight ਆ ਵੀਰੇ ਇਹ।
ਹਾਂਜੀ ਹਾਂਜੀ ਬਾਈ। ਬਾਕੀ ਬਾਈ ਐਂ ਇਕੱਠੀ ਕਰਕੇ ਚਾਹੇ ਜੇਬ 'ਚ ਪਾ ਲਾ ਜਵਾਕ ਦੀ, ਹਨਾ।
ਆਹ ਸੀ ਵੀਰੇ, ਆਹ ਇਹਦੀ ਪੈਕਿੰਗ ਆ।
ਹਾਂਜੀ।
ਆਹ ਸਾਰੀ ਇਸੇ ਪੈਕਿੰਗ ਚੋਂ ਨਿਕਲੀ, ਇਸੇ ਪੈਕਿੰਗ 'ਚ ਵਾਪਸ ਚੱਲ ਜਾਣੀ ਆ।
ਇਹ ਇਸੇ 'ਚ ਹੀ ਵਾਪਸ ਹੋ ਜਾਣੀ ਆ।
ਹਾਂ, ਇਹ 'ਚ ਵੀ ਆਪਣੇ ਕੋਲੇ ਬਾਈ 5 ਤੋਂ 6 ਕਲਰ ਆਪਸ਼ਨ ਆ, ਜਿਵੇਂ ਬਲੂ ਆ।
ਕਾਫੀ ਸਾਰੇ ਕਲਰ ਪਏ ਨੇ ਬਾਈ, ਹਨਾ, ਬਲੈਕ, ਬਲੂ, ਪਰਪਲ
ਹਾਂਜੀ,
ਗ੍ਰੇ।
ਤੇ ਆਹ ਦੇਖੋ ਦੋਸਤੋ ਕਾਫੀ ਸਾਰੇ ਕਲਰ ਨੇ ਇਹਦੇ ਵਿੱਚ।
ਹਾਂਜੀ।
ਇਹ 'ਚ ਵੀਰੇ ਆ ਸਾਰੇ ਕਲਰ ਆਪਸ਼ਨ ਪਏ ਨੇ।
ਤੇ ਵਾਹ।
ਇਹਨਾਂ 'ਚ ਬਈ ਆ ਜਿਹੜਾ ਮਤਲਬ ਪੀਸ ਨਿਕਲੂਗਾ, ਬਸ ਉਸੇ ਕਲਰ ਦੇ ਉੱਤੇ ਇਹਨਾਂ ਨੇ ਕਵਰ ਚੜਾਏ ਹੋਏ ਨੇ।
ਹਾਂਜੀ ਬਾਈ, ਉਸੇ ਕਲਰ ਦੀ ਕਵਰ ਆ। ਬਸ ਇੱਥੋਂ ਆਏ ਆ ਬਾਈ ਖੋਲ ਕੇ ਦਿਖਾ ਰਿਹਾ ਦੋਸਤੋ, ਦੇਖੋ ਚੀਜ਼ ਚੈੱਕ ਕਰੋ ਤੁਸੀਂ।
ਆਹ ਦੇਖੋ ਜੀ,
ਮਤਲਬ ਇੱਕ ਬੈਗ ਵੀ ਨਾਲ ਹੀ ਦੇਤਾ ਜੈਕਟ ਦਾ, ਹਨਾ। ਜਿਵੇਂ ਬਾਈ ਕਈ ਵਾਰੀ ਦੁਪਹਿਰੇ ਗਰਮੀ ਹੋ ਜਾਂਦੀ ਆ ਤੇ ਉਦੋਂ ਆਪਦਾ ਬਸ ਇਹਨੂੰ ਫੜੋ ਐ ਪਾਓ ਟੰਗੋ ਨਾਲ।
ਆਹ ਦੇਖੋ ਵੀਰੇ, ਉਹਦੇ
ਹਾਂਜੀ, ਮਤਲਬ ਕੈਰੀ ਕਰਨੇ ਵੀ ਸੌਖੇ ਨੇ ਜੀ ਨਾਲ।
ਕੈਰੀ ਕਰਨੇ ਸੌਖੇ ਨੇ।
ਕੁਆਲਿਟੀ ਬਾਈ ਬਹੁਤ ਓਕੇ ਰਿਪੋਰਟ ਹੈ, ਇਹ 'ਚ ਕੋਈ ਕੰਪਲੇਂਟ ਵਾਲੀ ਗੱਲ ਨਹੀਂ ਆਉਣੀ।
ਹਾਂਜੀ।
ਇਹ ਤੋਂ ਬਾਅਦ ਆ ਜਿਹੜੇ ਰੈਬਿਟ ਫੈਬਰਿਕ 'ਚ ਆਏ ਅੱਜ ਕੱਲ੍ਹ ਨਵੇਂ ਟੌਪ ਆਏ ਵੀਰੇ, ਇਹ ਬਹੁਤ ਵਧੀਆ ਕੁਆਲਿਟੀ ਆ ਮਤਲਬ।
ਹਾਂਜੀ। ਅੱਛਾ ਵੀਰੇ, ਦੇਖੀ ਰਮਨ ਕਿੱਡਾ ਵਧੀਆ ਕੱਪੜਾ ਯਾਰ।
ਹਾਂਜੀ, ਕਿੰਨਾ ਸੌਫਟ ਹੈ ਜੀ।
ਇਹ 'ਚ ਵੀ ਬਹੁਤ ਕਲਰ ਚੁਆਇਸ ਹੈਗੀ ਆਪਣੇ ਕੋਲ।
ਵਾਓ, ਕਿੰਨੇ ਪਿਆਰੇ।
ਆਹ ਡੈਵੀ ਲਈ ਤਾਂ ਇੱਕ ਲੈ ਕੇ ਜਾਈਏ ਰਮਨ, ਆਹ ਕੋਟੀ ਤੋਂ ਬੁੱਲਨ ਜਿਹੀ ਵਾਲੀ ਦਾ।
ਹਾਂਜੀ, ਨਾਲੇ ਤਾਂ ਗਰਮ ਹੈ ਜੀ, ਨਾਲੇ ਡਿਜ਼ਾਈਨ ਬੜੇ ਵਧੀਆ ਲੱਗਦੇ ਨੇਗੇ।
ਇਹ 'ਚ ਹੀ ਗਰਲਸ ਤੇ ਬੋਇਜ਼ ਦੋਨੇ ਮਿਕਸ ਨੇ।
ਠੀਕ ਹੈ ਜੀ।
ਠੀਕ ਹੈ ਬਾਈ।
ਆਹ ਆਰਟੀਕਲ ਜਿਵੇਂ ਗਰਲਸ ਵਾਸਤੇ ਆ, ਕੁਝ ਬੋਇਜ਼ ਵਾਸਤੇ ਨੇ, ਇਸ
ਗਰਲਸ ਵਾਸਤੇ।
ਠੀਕ ਹੈ ਬਾਈ।
ਤਰੀਕੇ ਦੇ ਆਰਟੀਕਲ ਹੈ ਆਪਣੇ ਕੋਲ।
ਆਹ ਕਲਰ ਬਾਈ, ਕਲਰ ਬਹੁਤ ਸੋਹਣੇ ਨੇ, ਜਿਵੇਂ ਆਹ ਪਰਪਲ ਦੇ ਕਿੱਡਾ ਪਿਆਰਾ ਕਲਰ ਹੈ ਹਨਾ।
ਕਲਰ ਵੀਰੇ ਜਿਹੜੇ ਅੱਜ ਕੱਲ੍ਹ ਵਧੀਆ ਟ੍ਰੈਂਡਿੰਗ 'ਚ ਆ, ਸਾਰੇ ਕਲਰ ਉਹੀ ਮੰਗਾਈਦੇ ਆ ਬਈ।
ਤੇ ਬਾਕੀ ਦੋਸਤੋ ਹੁਣ ਸੀਜ਼ਨ ਆ ਵਿਆਹਾਂ ਦਾ ਤੇ ਬਾਈ ਕੋਲ ਸਾਰਾ ਸਟਾਕ ਨਵਾਂ ਆਇਆ।
ਆਹ ਵੀਰੇ ਆਹ ਜਿਵੇਂ ਗਰਲਿਸ਼ ਟਰੈਕ ਸੂਟ ਆ ਵੀਰੇ।
ਠੀਕ ਹੈ ਬਾਈ।
ਆਹ ਦੇਖੋ, ਇਹ ਸਟ੍ਰੇਟ ਫਿਟ ਬਾਟਮ ਹੈ ਇਹਦੀ।
ਇਹ ਪੂਰਾ ਟਰੈਕ ਸੂਟ ਆ ਗਿਆ ਬਾਈ।
ਹਾਂਜੀ ਵੀਰੇ, ਆਹ ਪੂਰਾ ਵੀਰੇ ਵਧੀਆ ਸਟੱਫ 'ਚ ਨੇ।
ਪੂਰੀ ਵਧੀਆ ਵੂਲ ਚ ਆ ਦੋਸਤੋ, ਤੇ ਸਟੱਫ ਦੇਖੋ ਵੀ ਪੂਰਾ ਗਰਮ ਸਟੱਫ ਆ ਹਨਾ, ਐ ਨਹੀਂ ਵੀ ਬੱਚਿਆਂ ਨੂੰ ਠੰਡ ਠੰਡ ਲੱਗੀ ਜਾਊ ਬਾਈ।
ਆਹ ਦੇਖੋ ਚੋਇਸ ਵੀਰੇ, ਹਰ ਆਰਟੀਕਲ 'ਚ ਕਾਰਗੋ ਪੈਂਟ ਆ ਦੇਖੋ ਜੀ, ਹਰ ਆਰਟੀਕਲ 'ਚ ਕਲਰ ਚੋਇਸ।
ਠੀਕ ਹੈ ਜੀ। ਇਹ ਟਰੈਕ ਸੂਟ ਦਾ ਕੀ ਪ੍ਰਾਈਸ ਆ ਬਾਈ ਕੁਲਵਿੰਦਰ?
ਇਹ ਬਈ 1200 1250 ਦੀ ਰੇਂਜ 'ਚ ਨੇ ਸਾਰੇ।
ਇਹ ਵੀ ਇੱਥੇ ਕੁ ਜਿਹੇ ਨੇ ਟਰੈਕ।
ਹਾਂ ਸਾਰੇ, ਮਤਲਬ ਉਹ ਤੋਂ ਬਾਅਦ ਸਾਈਜ਼ ਦੇ ਹਿਸਾਬ ਨਾਲ ਵੈਰੀ ਕਰਦਾ, ਕੋਈ ਉੱਪਰ ਥੱਲੇ ਹੋ ਜਾਂਦਾ।
ਵੀ ਰੇਟ ਦੋਸਤੋ ਬੜੇ ਜੈਨੂਅਨ ਲੱਗੇ ਮੈਨੂੰ ਇਸ ਦੁਕਾਨ ਦੇ।
ਤੇ ਆਹ ਦੇਖੋ ਵੀਰੇ, ਆਹ ਜੇ ਨਿਊ
ਤੇ
ਨਿਊ ਬੋਰਨ ਬੱਚੇ ਤੋਂ ਲੈ ਕੇ, ਹਾਂਜੀ।
ਬੋਰਨ ਦੇ, ਆਹ ਨਿਊ ਬੋਰਨ ਦੇ ਆਰਟੀਕਲ ਹੈ ਵੀਰੇ, ਨਿਊ ਬੋਰਨ ਤੋਂ ਲੈ ਕੇ ਸਾਲ ਤੱਕ ਦੇ ਬੱਚੇ ਦਾ ਆਰਟੀਕਲ ਹੈ। ਦੇਖੋ ਜੀ, ਪੂਰਾ ਸਟ੍ਰੈਚੇਬਲ ਹੈ, ਮਤਲਬ ਐਂ ਨਹੀਂ ਕਿ ਬੱਚਾ ਅਨਕੰਫਰਟੇਬਲ ਰਹੇ।
ਠੀਕ ਹੈ ਵੀਰੇ। ਛੋਟੇ ਬੱਚਿਆਂ ਲਈ ਇਹ 'ਚ ਵੀ ਕਲਰ ਕਾਫੀ ਸਾਰੇ ਨੇ ਬਾਈ ਹਨਾ।
ਹਰ ਆਰਟੀਕਲ 'ਚ ਵੀਰੇ ਚਾਰ,
ਜਿੰਨੀਆਂ ਵੀ ਚੀਜ਼ਾਂ ਦੇਖੀਆਂ ਨੇ, ਕਲਰ ਕੁਆਲਿਟੀ ਬਹੁਤ ਵਧੀਆ ਲੱਗੀ ਤੇ ਡਿਜ਼ਾਈਨ ਬਹੁਤ ਹੀ ਸੋਹਣੇ ਨੇ ਜੀ ਤੇ ਬਹੁਤ ਪਿਆਰ ਨਾਲ ਬਣੇ ਹੋਏ ਨੇ,
ਹਾਂਜੀ।
ਇਹ 'ਚ ਵੀ ਚਾਰ ਕਲਰ ਆਪਸ਼ਨ ਆ ਜੀ।
ਬੜੇ ਪਿਆਰੇ ਨੇ ਕਲਰ ਵੀ।
ਹਾਂ,
ਆ ਬੁਣਤੀ ਕਿੱਡੀ ਸੋਹਣੀ ਹੈ ਰਮਣੇ ਹਨਾ।
ਹਾਂਜੀ ਹਾਂਜੀ, ਡਿਜ਼ਾਈਨ ਬੜੇ ਵਧੀਆ ਨੇ ਜੀ।
ਹਾਂ, ਡਿਜ਼ਾਈਨ ਕਿੱਡੇ ਸੋਹਣੇ ਨੇ। ਤੇ ਹੋਰ ਕੁਲਵਿੰਦਰ?
ਜਿਹੜਾ ਇੱਕ ਵਾਰ ਇੱਥੇ ਆਊਗਾ, ਐਵੇਂ ਨਹੀਂ ਹੈਗਾ ਵੀ ਨਿਰਾਸ਼ ਹੋ ਕੇ ਜਾਊਗਾ, ਕਿਉਂਕਿ ਜਿਹੜੇ ਡਿਜ਼ਾਈਨ ਨੇ, ਕਲਰ ਨੇ, ਮਤਲਬ ਕਲੈਕਸ਼ਨ ਬਹੁਤ ਹੀ ਵਧੀਆ ਹੈਗੀ ਜੀ। ਮਤਲਬ ਅਸੀਂ ਆਉਂਦੇ ਹੀ ਰਹਿੰਦੇ ਹੈਗੇ, ਬਹੁਤ ਵਧੀਆ ਲੱਗਦਾ ਇੱਥੇ ਆ ਕੇ, ਬੱਚੇ ਵੀ ਬੜੇ ਖੁਸ਼ ਹੁੰਦੇ ਨੇਗੇ ਨਵੀਆਂ ਨਵੀਆਂ ਚੀਜ਼ਾਂ ਪਾ ਕੇ ਜੀ।
ਆਹ ਦੇਖੋ ਜੀ, ਆਹ ਸਾਰੇ ਆਹ ਜੇ ਗਰਲਿਸ਼ ਟਰੈਕ ਸੂਟ ਹੀ ਹੈ ਜੀ।
ਹਾਂਜੀ।
ਆਹ ਸਾਰੇ ਗਰਲ, ਇਹ ਸਾਰੇ ਬਈ ਗਰਲਸ ਦੇ ਟਰੈਕ ਸੂਟ ਨੇ, ਬੋਇਜ਼ ਦੇ ਤੁਹਾਨੂੰ ਮੈਂ ਅੱਗੇ ਦਿਖਾਊਂਗਾ।
ਹਾਂਜੀ ਬਾਈ, ਆ ਵੀ ਟਰੈਕ ਸੂਟ ਆ ਗਏ, ਇਹ ਬੱਚਿਆਂ ਦੇ ਨੇ ਬਾਈ। ਹਾਂਜੀ ਹਾਂਜੀ।
ਇਹ ਸਾਰੇ ਗਰਲਸ ਦੇ ਪੈਟਰਨ ਆ ਜੀ।
ਬਾਕੀ ਪਤਾ ਕੀ ਕੁਲਵਿੰਦਰ ਬਾਈ, ਮੈਨੂੰ ਐਵੇਂ ਲੱਗਦਾ ਵੀ ਇੱਕ ਤਾਂ ਕੁਆਲਿਟੀ ਵਧੀਆ ਹੈਗੀ, ਵੱਡੀ ਗੱਲ।
ਕੁਆਲਿਟੀ ਵਧੀਆ ਵੀਰੇ।
ਬਾਕੀ ਦੋਸਤੋ ਬਾਈ ਪਿੰਡਾਂ ਦਾ ਹਨਾ, ਗਦਰਾਣਾ ਬਾਈ ਦਾ ਪਿੰਡ ਆ ਤੇ ਸਾਡੇ ਪਿੰਡਾਂ ਵੱਲ ਦਾ ਹੀ ਆ ਬਾਈ।
ਤੇ ਇੱਕ ਬੜਾ ਮਤਲਬ ਜੈਨੂਅਨ ਜੇ ਰੇਟਾਂ ਤੇ ਨਵਾਂ ਬਾਈ ਨੇ ਕੰਮ ਕਰਿਆ, ਹਲੇ ਸਾਲ ਕੇ ਹੋਇਆ।
ਇਹ ਤੋਂ ਬਾਅਦ ਆ ਬਈ ਬੱਚਿਆਂ ਦੇ ਲੌਂਗ ਕੋਟਸ ਨੇ।
ਠੀਕ ਹੈ ਬਾਈ।
ਜਿਵੇਂ ਆਪਣੇ ਵੱਡਿਆਂ ਦੇ ਆਉਂਦੇ ਨੇ, ਉਹੀ ਸਟੱਫ ਸਾਰਾ ਫੈਬਰਿਕ ਉਹ ਤਾਂ ਵਧੀਆ ਹੀ ਮਿਲੂਗਾ ਵੀਰੇ।
ਇਹ ਚੀਜ਼ ਗਰਮ ਵੀ ਬਹੁਤ ਹੁੰਦੀ ਹੈ ਬਾਈ, ਹਨਾ?
ਇਹ ਬਈ ਸਟੱਫ ਬਹੁਤ ਵਧੀਆ ਸਟੱਫ 'ਚ ਨੇ। ਆਹ ਦੇਖੋ, ਤੁਹਾਨੂੰ ਇਹਦੀ ਜੇ ਸ਼ਾਈਨ ਹੀ ਦੱਸਦੀ ਚੀਜ਼।
ਸ਼ਾਈਨ ਵੀ ਦੱਸਦੀ ਹੈ ਬਾਈ। ਬਾਕੀ ਉਹ ਵੀ ਕਲਰ ਵੀ ਬਹੁਤ ਇੱਕ ਮਤਲਬ ਸੌਫਟ ਜਿਹੇ ਕਲਰ ਆ।
ਬਈ ਥੋੜੇ ਬੇਸਿਕ ਜਿਹੇ ਰੰਗ ਆ, ਹਾਂ, ਨਾ ਬਾਹਲੇ ਅੱਖਾਂ ਨੂੰ ਚੁਭਣ ਵਾਲੇ ਰੰਗ ਆ, ਨਾਰਮਲ ਕਲਰ ਆ ਜਿਹੜੇ ਹਰ ਪੈਂਟ ਨਾਲ, ਜੇ ਆਪਾਂ ਕੁੜਤੇ ਪਜਾਮੇ ਨਾਲ ਪਾਉਣੇ ਆ, ਉਹਦੇ ਨਾਲ ਵੀ ਸੋਹਣੇ ਲੱਗਦੇ ਆ ਤੇ ਦੋਨੇ ਪਾ ਸਕਦੇ।
ਹਾਂਜੀ ਹਾਂਜੀ ਬਾਈ। ਸਹੀ ਗੱਲ ਆ ਬਾਈ। ਬਾਕੀ
ਉਹ ਤੋਂ ਬਾਅਦ ਆਪਣੀ ਹਾਫ ਜੈਕਟਸ ਆਉਂਦੀਆਂ ਨੇ ਜਿਵੇਂ।
ਠੀਕ ਹੈ ਬਾਈ, ਇਹਦੇ ਚ ਸਾਈਜ਼ ਆਪਣੇ ਕੋਲ ਸਾਰੇ ਨੇ ਬਾਈ?
ਇਹ ਵੀ ਸਾਈਜ਼ ਬਈ ਤਕਰੀਬਨ ਹੁਣ ਮਤਲਬ ਕਿਸੇ 'ਚ ਕੋਈ ਪੀਸ ਸ਼ਾਰਟ ਹੋਊਗਾ, ਕਿਸੇ 'ਚ ਸ਼ਾਰਟ ਹੋਊਗਾ, ਕਿਉਂਕਿ ਸੇਲ ਹੋ ਜਾਂਦੇ ਪੀਸ।
ਹੂੰ
ਵੈਸੇ ਇਹ 3 ਸਾਲ ਤੋਂ ਲੈ ਕੇ ਆਪਣੇ ਕੋਲ 16 ਸਾਲ ਤੱਕ ਆਏ ਸੀਗੇ। ਬਾਕੀ ਅੱਗੇ ਕਲਰ ਚੁਆਇਸ ਹੋਰ ਹਰ ਆਰਟੀਕਲ 'ਚ ਹੋਰ ਵੱਧਦੀ ਰਹੂਗੀ।
ਹੂੰ ਹੂੰ। ਬਾਕੀ ਬਾਈ ਜਿਵੇਂ ਹੁਣ ਆਹ ਚੱਲ ਰਿਹਾ ਅੱਜ ਕੱਲ੍ਹ ਬਰਫੀ ਕੱਟ ਦਾ ਬਹੁਤ ਜ਼ਿਆਦਾ ਹੈ ਨਾ, ਤੇ ਇਹਦੀ ਬੜੀ ਡਿਮਾਂਡ ਆ ਬਰਫੀ ਕੱਟ ਦੀ।
ਹਾਂਜੀ ਹਾਂਜੀ ਵੀਰੇ।
ਬਾਕੀ ਆਹ ਕਲਰ ਵੀ ਬਹੁਤ ਪਿਆਰਾ ਬਾਈ, ਮਹਿੰਦੀ ਰੰਗਾ ਜਿਹਾ। ਤੇ ਬਾਕੀ ਆ ਫਲਫੀਆਂ ਫਲੂਫੀਆਂ ਵੀ ਸਾਰੀਆਂ ਆਪਣੇ ਕੋਲ ਪ੍ਰੋਪਰ ਸਾਰਾ ਮਟੀਰੀਅਲ ਹੈਗਾ ਬਾਈ ਹੈਂ।
ਬਈ ਸਾਰਾ ਹੈਗਾ ਸਟੱਫ।
ਹੂੰ।
ਉਹ ਤੋਂ ਬਾਅਦ ਆ ਜਿਵੇਂ ਸਵੈਟ ਸ਼ਰਟਸ ਨੇ, ਆ ਸਾਰੇ ਵਧੀਆ ਬ੍ਰਾਂਡਾਂ ਦੇ ਆਪਣੇ ਕੋਲ ਸਵੈਟ ਸ਼ਰਟਸ ਮਿਲ ਜਾਣਗੀਆਂ।
ਠੀਕ ਹੈ ਬਾਈ। ਹੂੰ। ਠੀਕ ਹੈ ਬਾਈ।
ਜਿਵੇਂ ਇਹ 'ਚ ਇੱਕ ਆਹ ਕਲਰ ਆ, ਦੋ, ਹਰ ਆਰਟੀਕਲ 'ਚ ਜੇ ਕਲਰ ਚੁਆਇਸ ਮਿਲ ਜਾਣੀ ਆ।
ਹੂੰ। ਮਤਲਬ ਜੇ ਆਪਾਂ ਬਾਈ ਟਰੈਕ ਸੂਟ ਵਾਂਗੂ ਬਣਵਾਉਣਾ ਚਾਹੁੰਦੇ ਆਂਗੇ ਕੋਈ ਅਲੱਗ-ਅਲੱਗ ਮੈਚ ਕਰਕੇ, ਤਾਂ ਉਹ ਵੀ ਆਪਾਂ ਇਹਦੇ ਨਾਲ ਦਾ ਲੋਅਰ ਵੀ ਲੈ ਸਕਦੇ ਹਾਂ।
ਹਾਂਜੀ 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 ਵੀਰੇ, ਉਹ ਵੀ ਹੋ ਜੂਗਾ।
ਹੂੰ ਹੂੰ
ਆਹ ਦੇਖੋ ਜਿਵੇਂ ਇਹ 'ਚ ਮੱਚ ਤੇ ਆਲੇ ਬ੍ਰਾਂਡ 'ਚ ਕਲਰ ਚੁਆਇਸ ਆ ਹੈਗੀ ਹੈ ਜੀ।
ਹੂੰ ਹੂੰ। ਬਾਕੀ ਦੋਸਤੋ ਆਹ ਦੇਖੋ ਤੁਸੀਂ ਇੱਧਰਲੀ ਸਾਈਡ ਕਲਰ ਕਾਫੀ ਸਾਰੇ ਲੱਗੇ ਹੋਏ ਨੇ ਬਥੇਰਾ ਬਾਈ ਕੋਲੇ। ਅਗਰੀ ਦਾ ਮਤਲਬ ਜਿਵੇਂ ਆਪਾਂ ਕਹਿ ਦਿੰਦੇ ਅਗਰੀ ਦਾ ਸਟਾਕ ਪਿਆ, ਤੇ ਰੰਗ ਤੁਸੀਂ ਦੇਖ ਸਕਦੇ ਹੋ ਬਹੁਤ ਪਿਆਰੇ ਪਿਆਰੇ ਕਲਰ ਨੇ। ਤੇ ਕੁਲਵਿੰਦਰ ਬਾਈ ਜੇ ਆਪਾਂ ਹੋਰ ਆਈਟਮ ਦਿਖਾਈਏ ਮਤਲਬ।
ਹੋਰ ਵੀਰੇ ਅੱਜ ਕੱਲ੍ਹ ਨਾ ਆਹ ਛੋਟੇ ਬੱਚਿਆਂ ਦਾ, ਮਤਲਬ ਜਿਵੇਂ ਵੱਡਿਆਂ ਦਾ ਵੀ ਫੈਸ਼ਨ ਚੱਲ ਰਿਹਾ ਕੈਰੀ ਬੈਗ ਦਾ ਨਾਲ ਦਾ
ਹੂੰ।
ਹਾਂਜੀ।
ਹਰ ਕਿਸੇ ਟਰੈਕ ਸੂਟ 'ਚ।
ਹਾਂਜੀ ਬਾਈ।
ਆਹ ਦੇਖੋ, ਇਹ 'ਚ ਆਹ ਨਾਲ ਬੈਗ ਵੀ ਕੈਰੀ ਹੈ।
ਉਹ ਬਾਹਰਲਿਆਂ ਦੇ ਪਾਏ ਹੁੰਦੇ ਆ ਜਿਵੇਂ ਹਨਾ, ਟਰੈਕ ਸੂਟ।
ਹਾਂਜੀ ਹਾਂਜੀ, ਉਹੀ ਚੀਜ਼ ਹੈ ਵੀਰੇ। ਇਹ 'ਚ ਵੀ
ਹੂੰ
ਜਿਵੇਂ ਕਹਿ ਦਿੰਦੇ ਵੀ ਬੱਚੇ ਸੁਣਦੇ ਨਹੀਂ, ਸਾਡੀ ਰੀਸ ਕਰਦੇ ਨੇ, ਉਹ ਗੱਲ
ਪੰਜ ਕਲਰ ਆਪਸ਼ਨ ਆ। ਹਾਂਜੀ,
ਹੂੰ
ਆਈ ਜੀ। ਬੱਚੇ ਜਿਵੇਂ ਦੇਖਦੇ ਨੇ ਉਵੇਂ ਕਹਿੰਦੇ ਨੇ ਵੀ ਸਾਡਾ ਵੀ ਐਵੇਂ ਸੈੱਟ ਹੋਵੇ।
ਹੂੰ।
ਆਹ ਦੇਖੋ ਜੀ, ਇਹ 'ਚ ਵੀ ਆਪਣੇ ਕੋਲੇ ਵੀਰੇ ਪੰਜ ਕਲਰ ਆਪਸ਼ਨ ਨੇ।
ਠੀਕ ਹੈ ਬਾਈ। ਠੀਕ ਹੈ, ਇਹਨਾਂ ਨੇ ਕੈਰੀ ਬੈਗ ਸਾਰੇ ਨਾਲ ਹੀ ਆ ਬਾਈ ਹੈਂ।
ਹਾਂਜੀ ਵੀਰੇ, ਸਾਰਿਆਂ ਨਾਲ ਕੈਰੀ ਬੈਗ ਆ ਪੂਰਾ ਮੈਚਿੰਗ ਦਾ ਆ।
ਹੂੰ।
ਜਿਵੇਂ ਅਸੀਂ ਗ੍ਰੀਨ ਸੀਗਾ ਤੇ ਗ੍ਰੀਨ ਟਿਕ 'ਚ ਬਣਾਇਆ ਹੋਇਆ।
ਹਾਂਜੀ ਬਾਈ। ਹੂੰ। ਮਤਲਬ ਪ੍ਰੋਪਰ ਮੈਚ ਕਰ।
ਹੁਣ ਜਿਵੇਂ ਕਿ ਮਾਵਾਂ ਧੀਆਂ ਦੇ ਇੱਕੋ ਜਿਹੇ ਸੂਟ ਹੁੰਦੇ ਆ, ਸੋ ਬੱਚੇ ਦਾ ਵੀ ਐਵੇਂ ਹੁੰਦਾ ਵੀ ਇੱਕੋ ਜਿਹਾ ਹੋਵੇ ਸਾਰਾ ਕੁਛ।
ਹਾਂਜੀ ਹਾਂਜੀ, ਉਹ ਬੱਚੇ ਵੀ ਉਹੀ ਕਰਦੇ
ਹੂੰ।
ਹਾਂਜੀ।
ਜੀ ਕਾਪੀ, ਸਾਨੂੰ ਵੀ ਆਪਦੇ ਨਾਲ ਦਾ ਦਵਾਓ ਉਸ ਤਰੀਕੇ ਨਾਲ।
ਹਾਂਜੀ ਹਾਂਜੀ।
ਹਾਂ, ਦੇਖ ਕੇ ਬਾਈ ਬੱਚੇ ਵੀ ਨਕਲ ਕਰਦੇ ਨੇ।
ਹਾਂ, ਉਹੀ ਚੀਜ਼ਾਂ ਵੀਰੇ, ਉਹੀ ਸਟੱਫ ਆ। ਐਂ ਨਹੀਂ ਕਿ ਸਟੱਫ ਹਲਕਾ ਬਣ ਜੂਗਾ, ਸਟੱਫ ਵੀ ਉਹੋ ਜਿਹਾ ਬਣਿਆ ਹੋਇਆ।
ਹੂੰ ਹੂੰ। ਇਹ ਮੰਨ ਕੇ ਚਲੋ ਵਧੀਆ ਬਹੁਤ ਚੰਗੇ GSM ਦੇ ਨੇ ਦੋਸਤੋ, ਐ ਨਹੀਂ ਹੈਗਾ ਵੀ ਇੱਕ ਸੌਫਟ ਜਾਂ ਊਂ ਹੀ ਢਲਕਾ ਜਿਹਾ ਕੱਪੜਾ ਹੋ ਜਾਂਦਾ ਬਈ ਹਨਾ।
ਵੀਰੇ ਇਹ 350 GSM ਤੋਂ ਸਾਰੇ ਉੱਤੇ ਮਿਲਣਗੇ ਤੁਹਾਨੂੰ, 400 ਵੀ ਮਿਲੂਗਾ, ਕੋਈ 450 ਵੀ ਮਿਲੂਗਾ।
ਹੂੰ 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 ਹੂੰ।
ਆਹ ਜਿਹੜੀਆਂ ਸਵੈਟ, ਹਾਂਜੀ, ਜਿਹੜੀ ਸਵੈਟ ਸ਼ਰਟਸ ਨੇ ਉਹ ਵੀ ਇਸੇ ਰੇਂਜ 'ਚ ਮਿਲਣਗੀਆਂ, ਮਤਲਬ ਚੰਗੇ ਸਵੈਟ ਸ਼ਰਟ ਉਹ GSM 'ਚ ਹੋਣਗੀਆਂ, ਹੁੱਡੀਆਂ ਹੋਣਗੀਆਂ ਵੀਰੇ।
ਨਹੀਂ ਮਤਲਬ ਬਹੁਤ ਵਧੀਆ ਕੁਆਲਿਟੀ ਆ। ਤੇ ਹਾਂਜੀ ਬਾਈ। ਹੂੰ। ਹੁੱਡੀਆਂ ਹੋ ਗਈਆਂ ਜਿਵੇਂ ਹਨਾ। ਹੂੰ।
ਟਰੈਕ ਸੂਟ ਵੀ ਹੈਗੇ ਆਪਣੇ ਕੋਲੇ ਬੱਚਿਆਂ ਦੇ, ਉਹ ਵੀ।
ਠੀਕ ਹੈ ਬਾਈ। ਇੱਕ ਬਾਈ ਇੱਧਰ ਪਈ ਸੀ ਕੁਲਵਿੰਦਰ ਬਾਈ, ਉਹ ਆਈਟਮ ਮੈਂ ਵੇਖਦਾ ਸੀਗਾ, ਹੋ ਪਈ ਉਹ ਜਿਵੇਂ ਉਹ ਕੰਬਲ ਜਿਹੇ ਵਾਲਾ ਸਟੱਫ।
ਇਹ ਵੀਰੇ ਕੋਟ ਸੈੱਟ ਆ।
ਠੀਕ ਹੈ ਜੀ।
ਇਹ ਅੱਡ ਤੋਂ ਵੀ ਜੈਕਟ ਪਾਈ ਜਾ ਸਕਦੀ ਆ।
ਵੀ ਕੱਲੀ ਆਪਾਂ ਇਹ ਪਾਉਣੀ ਹੈਗੀ ਇਹਨੂੰ ਜੈਕਟ ਬਣਾ ਕੇ ਵੀ ਪਾ ਸਕਦੇ ਆ ਤੇ ਨਾਲ ਵੈਸੇ ਲੋਅਰ ਵੀ ਹੈਗੀ ਹੈ।
ਬਾਈ ਹਾਂਜੀ, ਜੇ ਮਤਲਬ ਆਊਟਿੰਗ ਵਾਸਤੇ ਜਾਣਾ ਹੁੰਦਾ, ਉਦੋਂ ਐਂ ਲੱਗਦਾ ਜੋ ਟਰੈਕ ਸੂਟ ਤੋਂ ਕੋਈ ਹਟ ਕੇ ਚੀਜ਼ ਲੈਣੀ ਹੈ, ਉਹਨਾਂ ਵਾਸਤੇ ਆ ਚੀਜ਼ ਹੈ।
ਠੀਕ ਹੈ ਬਾਈ।
ਇਹ ਚ ਵੀ ਚਾਰ ਚਾਰ ਕਲਰ ਆਪਸ਼ਨ ਇਹ ਚ ਵੀ ਹੈ ਜੀ।
ਬਾਕੀ ਬਾਈ ਇਹ ਤਾਂ ਮੋਟਾ ਬਹੁਤ ਆ।
ਇਹਦੇ ਨਾਲ ਕੁਝ ਹੋਰ ਵੇਅਰ ਕਰਨ ਦੀ ਲੋੜ
ਹਾਂ, ਪੂਰੀ ਠੰਡ 'ਚ ਇਕੱਲੇ ਹੀ ਵਾਧੂ ਆ।
ਹਾਂਜੀ ਹਾਂਜੀ।
ਸਾਰੀ ਠੰਡ ਟਪਾ ਦੂਗਾ ਦੋਸਤੋ, ਐਡੀ ਮੋਟੀ ਚੀਜ਼
ਬੜਾ ਕੰਫਰਟੇਬਲ ਹੈ ਜੀ ਨਾਲ ਤਾਂ, ਤੇ ਨਾਲੇ ਗਰਮ ਹੈ। ਜਿਵੇਂ ਹੁਣ ਠੰਡ ਵਗੈਰਾ ਜ਼ਿਆਦਾ ਹੁੰਦੀ ਹੈ ਤਾਂ ਉਦੋਂ ਵੀ ਆਪਾਂ ਇਹਨੂੰ ਵੇਅਰ ਕਰ ਸਕਦੇ ਆਂਗੇ।
ਕਾਫੀ ਸਾਰੇ ਕਲਰ ਪਏ ਨੇ ਦੋਸਤੋ ਇਹਦੇ 'ਚ ਅਲੱਗ-ਅਲੱਗ।
ਆ ਜੀ ਜੈਕਟਸ ਆ ਗਈਆਂ ਨੇ। ਇਹ ਵੀ ਪੂਰੇ ਹੈਵੀ ਸਟੱਫ, ਇਹ ਵੀ ਪੂਰੇ ਹੈਵੀ ਸਟੱਫ ਚ।
ਇਹ ਵੀ ਦੇਖੋ ਦੋਸਤੋ ਅੰਦਰ ਇਹਦੇ ਜੁਗਾੜ ਪੂਰਾ ਤਕੜਾ।
ਹਾਂਜੀ,
ਇਹ ਬਾਈ ਜੈਕਟ ਦੀ ਤਰ੍ਹਾਂ ਵੀ ਇਹਨੂੰ ਆਪਾਂ ਵਰਤ ਸਕਦੇ ਹਾਂ ਹਨਾ?
ਜੈਕਟ ਕੱਲੇ ਥੱਲੇ ਟੀ-ਸ਼ਰਟਸ ਵੇਅਰ ਕਰਕੇ ਉੱਤੇ ਕੱਲੇ ਪਾ ਦੇ। ਕਈ ਵਾਰ ਬੱਚੇ ਮਤਲਬ ਜ਼ਿਆਦਾ ਕੱਪੜੇ ਨਹੀਂ ਪਾਉਂਦੇ, ਇਹ ਉਹਨਾਂ ਵਾਸਤੇ ਬਹੁਤ ਵਧੀਆ।
ਠੀਕ ਹੈ ਬਾਈ। ਤੇ ਕੁਲਵਿੰਦਰ ਬਾਈ, ਇਹਦਾ ਕੀ ਪ੍ਰਾਈਸ ਆ?
ਇਹ 1000 ਦੀ ਹੈ ਵੀਰੇ।
ਇਹ 1000 ਦੀ ਆ। ਤੇ ਇਹਦੇ ਚ ਸਾਈਜ਼ ਵਗੈਰਾ ਆਪਣੇ ਸਾਰੇ ਅਵੇਲੇਬਲ ਹੋਣਗੇ?
ਸਾਈਜ਼ ਵੀਰੇ ਜਿਹੜਾ ਵੀ ਸਟਾਕ ਦਿਖਾ ਰਿਹਾ ਮੈਂ ਤੁਹਾਨੂੰ, ਇਹ ਕਿਸੇ 'ਚ ਕੋਈ ਪੀਸ ਮਿਸ ਹੋ ਸਕਦਾ, ਕਿਸੇ 'ਚ ਕੋਈ ਹੋ ਸਕਦਾ।
ਹਾਂਜੀ ਬਾਈ,
ਕੋਈ ਸਟਾਕ ਕੱਲ੍ਹ ਆਇਆ, ਉਹ 'ਚ ਤਕਰੀਬਨ ਸਾਰੇ ਸਾਈਜ਼ ਮਿਲ ਜਾਣਗੇ।
ਠੀਕ ਹੈ ਬਾਈ।
ਇਹ ਮਤਲਬ ਐਂ ਹੁੰਦਾ ਜੀ, ਜਿਵੇਂ ਕੋਈ ਅੱਜ ਤੁਸੀਂ ਆਏ ਹੋ, ਜਿਹੜੇ ਆਰਟੀਕਲ ਤੁਸੀਂ ਲੈ ਗਏ, ਉਹ ਇੱਕ ਸੈੱਟ 'ਚੋਂ ਉਹ ਸਾਈਜ਼ ਫਿਰ ਸ਼ਾਰਟ ਹੋਣ ਲੱਗ ਜਾਂਦੇ।
ਠੀਕ ਹੈ ਬਾਈ, ਉਹ ਸ਼ਾਰਟ ਹੋਣ ਲੱਗ
ਹਾਂ, ਉਹ ਤੋਂ ਬਾਅਦ ਮਤਲਬ ਜਿਵੇਂ ਨਵਾਂ ਸਟਾਕ ਆਊਗਾ, ਫਿਰ ਉਹ 'ਚ ਆਪਸ਼ਨ ਮਿਲ ਜਾਣਗੇ। ਆਪਸ਼ਨ ਆਏ ਵੀਰੇ, ਕੋਈ ਵੀ ਕਲਰ ਚੋਇਸ।
ਚਲੋ ਐਵੇਂ ਆ ਬਾਈ, ਆਪਣੇ ਕੋਲੇ ਵੱਡੀ ਗੱਲ ਇਹ ਆ ਵੀ ਸਟਾਕ ਬਹੁਤ ਜ਼ਿਆਦਾ ਪਿਆ।
ਹਾਂਜੀ ਵੀਰੇ।
ਤੇ ਜੇ ਕੋਈ
ਸੋਹਣਾ ਜੀ, ਮਤਲਬ ਇੱਕ ਵਾਰ ਜਿਹੜਾ ਆਊਗਾ ਖੁਸ਼ ਹੋ ਕੇ ਜਾਊਗਾ ਤੇ ਵਾਰ-ਵਾਰ ਹੀ ਇੱਥੇ ਆਊਗਾ ਜੀ।
ਕੋਈ ਵੀ ਭੈਣ ਭਰਾ ਮੰਗਾਊਗਾ ਤਾਂ ਉਹੀ ਗੱਲ ਵੀ ਕੁਛ ਨਾ ਕੁਛ ਤਾਂ ਪਸੰਦ ਕਰਕੇ ਲੈ ਕੇ ਹੀ ਜਾਊਗਾ ਹਨਾ। ਤੇ ਦੋਸਤੋ ਬਾਕੀ ਕੋਰੀਅਰ ਵਗੈਰਾ ਦੀ ਕੁਲਵਿੰਦਰ ਬਾਈ ਹੈਗੀ ਆਪਸ਼ਨ?
ਹਾਂਜੀ ਵੀਰੇ, ਆਪਾਂ ਇੰਟਰਨੈਸ਼ਨਲ ਕੋਰੀਅਰ ਵੀ ਕਰ ਦਿੰਦੇ ਆ, ਜਾਂ ਡੋਮੈਸਟਿਕ ਕਰਾਉਣਾ ਕਿਸੇ ਨੇ, ਆਪਾਂ ਡੋਮੈਸਟਿਕ ਵੀ ਕਰ ਦਿੰਦੇ ਆ।
ਬਾਕੀ ਐਵੇਂ ਆ ਬਾਈ ਹਨਾ,
ਫੋਨ ਤੇ ਵੀਡੀਓ ਕਾਲ ਚੁਆਇਸ ਕਰਾ ਕੇ ਜਿਹੜਾ ਉਹਨਾਂ ਨੂੰ ਆਰਟੀਕਲ ਸੋਹਣੇ ਲੱਗਦੇ ਆ, ਚੰਗੇ ਲੱਗਦੇ ਆ, ਉਹ ਮਤਲਬ ਪੂਰਾ ਸਾਈਜ਼ ਨਾਪ ਕੇ ਉਹਨਾਂ ਨਾਲ
ਠੀਕ ਜਿਵੇਂ ਕੋਈ ਬਾਹਰ ਕਿਸੇ ਨੇ ਕੈਨੇਡਾ ਅਮਰੀਕਾ 'ਚ ਇਕੱਠਾ ਮੰਗਾਉਣਾ ਹੈਗਾ ਕੱਪੜਾ, ਤਾਂ ਉਵੇਂ ਇੰਟਰਨੈਸ਼ਨਲ ਵੀ ਕਰ ਦਿਓ ਬਾਈ?
ਹਾਂਜੀ, ਆਪਾਂ ਹਾਂਜੀ।
ਬਾਕੀ ਇੱਥੇ ਤਾਂ ਚਲੋ ਚੱਲਦੀ ਆ ਪੰਜਾਬ 'ਚ।
ਆਹ ਵੀ ਜੈਕਟਸ ਨੇ ਆਪਣੇ ਕੋਲੇ ਕੁਝ ਆਰਟੀਕਲ।
ਇਹ ਆਪਣੇ ਡੈਨਿਮ ਜੇ ਵਾਂਗੂ ਆ ਗਿਆ ਬਾਈ ਹਨਾ?
ਕੋਟਰਾਈਜ਼ ਚ ਆ ਗਿਆ ਵੀਰੇ।
ਕੋਟਰੇ ਚ ਆ ਗਿਆ।
ਕੋਟਰਾਈਜ਼ ਚ ਇੱਕ ਆਹ ਕਲਰ ਆ ਰੱਖਿਆ ਜੀ, ਇੱਕ ਆਹ ਕਲਰ ਆ ਜੀ।
ਇਹ ਵੀ ਬਹੁਤ ਪਿਆਰੀ ਚੀਜ਼ ਆ ਬਾਈ ਹਨਾ?
ਹਾਂਜੀ, ਕਲਰ ਵੀ ਬੜੇ ਪਿਆਰੇ ਨੇ ਜੀ।
ਬਾਕੀ ਇਹ ਵੀ ਦੋਸਤੋ ਪੂਰੀ ਗਰਮ ਆ, ਅੰਦਰ ਦੇਖੋ ਇਹਦੇ ਲੂਈ ਲੱਗੀ ਹੋਈ ਆ।
ਹਾਂਜੀ।
ਤੇ ਹਾਂ, ਡੈਨਿਮ ਚ ਆ ਗਿਆ।
ਆਹ ਦੇਖੋ ਜੀ ਵੀਰੇ, ਡੈਨਿਮ ਚ ਹੈ। ਡੈਨਿਮ ਚ ਵੀ ਇੱਕ ਕਲਰ ਆ ਗਿਆ ਜੀ।
ਇੱਕ ਬਲੈਕ ਚ ਆ ਗਈ ਬਾਈ।
ਇੱਕ ਬਲੈਕ ਚ ਆ ਗਈ ਵੀਰੇ, ਇੱਕ ਲਾਈਟ ਆ ਗਿਆ।
ਇੱਕ ਥੋੜਾ ਜਿਹਾ ਲਾਈਟ, ਆ ਡਾਰਕ ਚ ਆ, ਲਾਈਟ ਚ ਆ।
ਉਹ ਡਾਰਕ
ਤੇ ਚਾਰ ਕਲਰ ਨੇ ਆ ਗਏ ਬਾਈ।
ਹਾਂਜੀ, ਇਹ ਚ ਵੀ ਹਰ ਕੋਈ ਆਰਟੀਕਲ ਚ ਵੀਰੇ ਤਿੰਨ ਤੋਂ ਚਾਰ ਕਲਰ ਆਪਸ਼ਨ ਮਿਲ ਜਾਂਦੇ ਆ।
ਬਾਕੀ ਦੋਸਤੋ ਮੈਂ ਤੁਹਾਨੂੰ ਬਾਈ ਕੁਲਵਿੰਦਰ ਦਾ ਨੰਬਰ ਦੇਣ ਲੱਗਿਆ ਸਕਰੀਨ ਤੇ ਹਨਾ। ਤੁਹਾਨੂੰ ਇਹ ਕੱਪੜਿਆਂ 'ਚੋਂ ਕੋਈ ਵੀ ਪਸੰਦ ਆਉਂਦਾ ਜਾਂ ਤੁਹਾਨੂੰ ਮਤਲਬ ਬਾਈ ਨੂੰ ਤੁਸੀਂ ਵੀਡੀਓ ਕਾਲ ਕਰਕੇ ਸਟਾਕ ਸਾਰਾ ਚੈੱਕ ਕਰਕੇ ਤੁਸੀਂ ਮੰਗਵਾ ਸਕਦੇ ਹੋ। ਤੇ ਆਪਣਾ ਪੇਜ ਵਗੈਰਾ ਵੀ ਬਣਿਆ ਹੋਇਆ ਕੁਲਵਿੰਦਰ?
ਪੇਜ ਵਗੈਰਾ ਹੈ ਵੀਰੇ, ਪਰ ਉਹ ਤੇ ਰੈਗੂਲਰ ਅਪਡੇਟਸ ਨਹੀਂ ਸੀ ਹੁਣ ਤੱਕ, ਪਰ ਅੱਗੇ ਅਪਡੇਟ ਰੱਖਾਂਗੇ ਉਹਦੇ।
ਠੀਕ ਹੈ ਬਾਈ।
ਤੇ ਬਾਕੀ ਤੁਸੀਂ ਕੋਈ ਵੀਡੀਓ ਕਾਲ ਕਰ ਲਓ, ਤੁਹਾਨੂੰ ਵੀਡੀਓ ਕਾਲ ਤੇ ਬਾਈ ਸਿਲੈਕਟ ਕਰਾ ਦੂਗਾ ਮਟੀਰੀਅਲ ਸਾਰਾ। ਤੇ ਇੱਧਰ ਵੀ ਬਹੁਤ ਸੋਹਣੀਆਂ ਚੀਜ਼ਾਂ ਪਈਆਂ ਨੇ, ਹਨਾ? ਇਹ ਕੁਛ ਤਾਂ ਆਪਾਂ ਬਾਈ ਦਿਖਾਤੀਆਂ ਸੀਗੀਆਂ ਪਹਿਲਾਂ।
ਕੁਛ ਦਿਖਾਤੀਆਂ ਸੀ ਵੀਰੇ। ਆ ਜਿਵੇਂ ਇਸ ਤਰੀਕੇ ਦੇ ਟਰੈਕ ਸੂਟਸ ਰਹਿ ਗਏ ਸੀਗੇ।
ਹਾਂਜੀ ਹਾਂਜੀ। ਇਹ ਮੰਨ ਕੇ ਚਲੋ ਜੋ ਉੱਪਰ ਜਿੱਪਰ ਆ ਗਿਆ ਬਾਈ, ਹਨਾ?
ਹਾਂਜੀ, ਉੱਪਰ ਜ਼ਿਪਰ ਆ ਗਿਆ।
ਹਾਂਜੀ ਹਾਂਜੀ।
ਤੇ ਮਤਲਬ ਪ੍ਰੋਪਰ ਟਰੈਕ ਸੂਟ ਇਸ ਤਰੀਕੇ ਦੇ ਵੀ, ਇਹ ਚ ਵੀ ਚਾਰ ਕਲਰ ਆਪਸ਼ਨ ਆ।
ਇਹਦੇ 'ਚ ਵੀ ਕਲਰ ਆਪਣੇ ਕੋਲ ਚਾਰ ਹੈਗੇ।
ਵੀਰੇ, ਹਰ ਆਰਟੀਕਲ 'ਚ ਕਲਰ ਆਪਸ਼ਨ ਜ਼ਰੂਰ ਮਿਲਣਗੇ।
ਠੀਕ ਹੈ ਬਾਈ।
ਕਿਉਂਕਿ ਹਰ ਕਿਸੇ ਨੂੰ ਆਏਂ ਹੁੰਦਾ ਕਿ ਕੋਈ ਚੋਇਸ।
ਕਈ ਵਾਰੀ ਬਾਈ ਡਿਜ਼ਾਈਨ ਆਪਾਂ ਨੂੰ ਜਿਵੇਂ ਹੁਣ ਆਹ ਸੋਹਣਾ ਲੱਗਿਆ ਹਨਾ, ਤੇ ਕਲਰ ਕਈ ਵਾਰੀ ਨਹੀਂ ਫਿੱਟ ਪੈਂਦਾ, ਤਾਂ ਉਹਦੇ ਕਲਰ ਆਪਾਂ ਹੋਰ ਲੈ ਸਕਦੇ।
ਹਾਂਜੀ। ਹਾਂਜੀ ਵੀਰੇ, ਆ ਜਿਵੇਂ ਇੱਕ, ਦੋ, ਆ ਤੀਜਾ ਕਲਰ ਆਪਸ਼ਨ ਹੈ ਜੀ।
ਇਹ ਤੀਜਾ ਆ ਗਿਆ ਬਾਈ।
ਇੱਕ ਆਪਣੇ ਮੇਨ ਫਰੰਟ ਤੇ ਲੱਗਿਆ।
ਉਹ ਫਰੰਟ ਤੇ ਲੱਗਿਆ ਹੋਇਆ ਸੀ ਬਾਈ, ਹਾਂ।
ਹਰ ਕਿਸੇ ਦੇ ਚਾਰ ਕਲਰ ਆਪਸ਼ਨ, ਤਿੰਨ ਚਾਰ, ਮਤਲਬ ਜਿੰਨੇ ਆਪਾਂ ਨੂੰ ਆਪਸ਼ਨ ਮਿਲ ਸਕਦੇ ਆ, ਆਪਾਂ ਓਨੇ ਲੈ ਕੇ ਆਉਂਦੇ ਆ ਵੀਰੇ।
ਠੀਕ ਹੈ ਬਾਈ।
ਜਿਹੜੇ ਬੇਸਿਕ, ਮਤਲਬ ਜਿਹੜੇ ਰੰਗ ਚੰਗੇ ਲੱਗਦੇ ਆ।
ਇਸ ਤੋਂ ਇਲਾਵਾ ਵੀਰੇ, ਜਿਵੇਂ ਆਹ ਪਿਆ ਸਾਰਾ ਸਟਾਕ।
ਸ਼ਰਟਾਂ ਵਗੈਰਾ ਬਾਈ?
ਇਹ ਸ਼ਰਟਸ ਨੇ ਜੀ, ਆਪਣੇ ਕੋਲੇ 6 ਮਹੀਨੇ ਤੋਂ ਲੈ ਕੇ 16 ਸਾਲ ਤੱਕ ਦੇ ਬੱਚੇ ਦੀਆਂ ਸ਼ਰਟਾਂ ਨੇ ਜੀ।
ਠੀਕ ਹੈ।
ਕੁਝ ਚੈੱਕ 'ਚ ਮਿਲ ਜਾਣਗੀਆਂ, ਕੋਟਰਾਈਜ਼ ਮਿਲ ਜਾਣਗੀਆਂ।
ਜਿਵੇਂ ਕੁਲਵਿੰਦਰ ਬਾਈ, ਹੁਣ ਆਪਾਂ ਲੈਂਦੇ ਆ ਹਨਾ, ਆਪਾਂ ਜੀਨ ਅਲੱਗ ਤੋਂ ਸਿਲੈਕਟ ਕਰਦੇ ਆ, ਸ਼ਰਟ ਅਲੱਗ ਤੋਂ ਕਰਦੇ ਆ, ਤਾਂ ਬੱਚੇ ਦਾ ਉਵੇਂ ਜੇ ਆਪਾਂ ਕੋਈ ਕੰਬੀਨੇਸ਼ਨ ਬਣਾਉਣਾ ਚਾਹੁੰਦੇ ਤਾਂ ਉਵੇਂ ਵੀ ਬਣਾ ਸਕਦੇ।
ਹਾਂਜੀ। ਹਾਂਜੀ ਵੀਰੇ, ਆਪਣੇ ਕੋਲੇ ਜ਼ਿਆਦਾਤਰ ਕੰਬੀਨੇਸ਼ਨ ਉਵੇਂ ਬਣਦੇ ਆ। ਆਪਣੇ ਕੋਲੇ ਉਹ ਨਹੀਂ ਕਿ ਇੱਕ ਸੈੱਟ ਆ ਜਾਊਗਾ ਬਸ, ਸੈੱਟ ਆਪਣੇ ਕੋਲੇ ਟਰੈਕ ਸੂਟ ਚ ਆਉਂਦੇ ਜੀ।
ਠੀਕ ਹੈ ਬਾਈ, ਜੀਨਾਂ ਵਗੈਰਾ ਆਪਣੇ ਕੋਲ ਹੈਗੀਆਂ?
ਹਾਂਜੀ, ਜੀਨਾਂ ਅੱਡ ਤੋਂ ਲੱਗ ਜਾਣਗੀਆਂ। ਜੇ ਕਿਸੇ ਨੂੰ, ਮਤਲਬ ਬੱਚੇ ਨੂੰ ਆਹ ਸ਼ਰਟ ਪਸੰਦ ਆਉਂਦੀ ਹੈ, ਉਹਦੇ ਨਾਲ ਕੋਈ ਜੀਨ ਹੋਰ ਮੈਚ ਕਰਨਾ ਚਾਹੁੰਦਾ, ਜਿਵੇਂ ਸਟ੍ਰੇਟ ਫਿਟ ਜਾਂ ਬੂਟ ਕੱਟ ਪੈਂਟ ਮੈਚ ਕਰਨਾ ਚਾਹੁੰਦਾ, ਉਹਦੇ ਨਾਲ ਅਸੀਂ ਬੂਟ ਕੱਟ ਮੈਚ ਕਰਾ ਦਿੰਦੇ।
ਹਾਂਜੀ ਬਾਈ। ਠੀਕ ਹੈ ਬਾਈ, ਬੂਟ ਕੱਟ ਵੀ ਆਉਂਦੀਆਂ ਨੇ?
ਹਾਂਜੀ, ਸਾਰੇ।
ਬੂਟ ਕੱਟ ਦਾ ਅੱਜ ਕੱਲ੍ਹ ਬਹੁਤ ਟ੍ਰੈਂਡ ਆ ਨਾ ਬਾਈ, ਹੂੰ।
ਸਾਰੇ ਆਰਟੀਕਲ ਆ ਜਾਂਦੇ ਆ। ਆਹ ਸਾਰੀਆਂ ਸ਼ਰਟਾਂ ਦਿਖਾ।
ਠੀਕ ਹੈ ਜੀ।
ਆ ਜਿਵੇਂ ਵੀਰੇ, ਇਹ 'ਚ ਵੂਲਨ ਸ਼ਰਟਸ ਆਈਆਂ ਹੋਈਆਂ, ਅੱਜ ਕੱਲ੍ਹ ਮੈਰਿਜ 'ਚ ਬਹੁਤ ਚੱਲਦੀਆਂ ਬਈ।
ਵੂਲਨ ਸ਼ਰਟ ਨਾਲ ਇਹਦਾ ਮਤਲਬ ਗਰਮ ਦੀ ਗਰਮ ਹੈ ਨਾ ਬਾਈ?
ਹਾਂਜੀ।
ਤੇ
ਥੋੜਾ ਪਾਰਟੀ ਵੇਅਰ ਲੁੱਕ ਵੀ ਦੇ ਦਿੰਦੀ ਹੈ ਜੀ। ਇਹ 'ਚ ਵੀ ਆਪਣੇ ਕੋਲ ਕਲਰ ਆਪਸ਼ਨ ਹੈ ਜੀ।
ਕਲਰ ਆਪਸ਼ਨ ਇਹਨਾਂ 'ਚ ਵੀ ਕਾਫੀ ਸੀ। ਤੇ ਚੈੱਕ ਕਰੋ ਦੋਸਤੋ, ਬਹੁਤ ਹੀ ਪਿਆਰੇ ਪਿਆਰੇ ਕਲਰ ਨੇ, ਰੈੱਡ, ਬਲੈਕ, ਮਹਿੰਦੀ ਤੇ ਹੋਰ ਵੀ ਬਹੁਤ ਸਾਰੇ।
ਸਾਰੇ।
ਇਹ ਬਾਈ ਚੀਜ਼ਾਂ ਬਹੁਤ ਪਿਆਰੀਆਂ, ਨਾਲ ਕੈਪਾਂ ਵੀ ਆ ਹਨਾ?
ਹਾਂਜੀ, ਕੈਪ ਜੇ ਰਿਮੂਵ ਵੀ ਹੋ ਸਕਦੀ ਹੈ ਵੀਰੇ।
ਠੀਕ ਹੈ ਬਾਈ।
ਜੇ ਕੈਪ ਹਾਂ, ਜਿਵੇਂ ਕੋਈ ਮੁੰਡਾ ਟਰਬਨ ਜਿਵੇਂ ਪੱਗ ਬੰਨ੍ਹਦੇ ਨੇ, ਉਹਨਾਂ ਨੂੰ ਆਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ।
ਇਹ ਰਿਮੂਵੇਬਲ ਆ। ਹਾਂਜੀ ਬਾਈ। ਤੇ ਵੀਰ, ਇਹ ਮਤਲਬ ਆਪਣਾ ਜੀਨ ਨਾਲ ਕਰਨਾ ਜਾਂ?
ਹਾਂਜੀ ਹਾਂਜੀ, ਉਹ ਸਾਰੀ ਉਸ ਤਰੀਕੇ ਦੀ ਆਪਸ ਚ ਮੈਚਿੰਗ ਹੋ ਜਾਂਦੀ ਹੈ। ਮੈਂ ਕਿਸੇ ਬੱਚੇ ਨੂੰ ਐ ਚੋਇਸ ਹੁੰਦੀ ਹੈ ਕਿ ਮੈਂ ਕੀ ਬਲੈਕ ਜੀਨਸ ਪਾਉਣੀ ਆ, ਤੇ ਉਹਨੂੰ ਉਸ
ਚਲੋ ਜ਼ਿਆਦਾ ਠੰਡ 'ਚ ਬਾਈ ਉੱਪਰ ਦੀ ਜੈਕਟ ਪੈ ਜੂਗੀ, ਨਹੀਂ ਤਾਂ ਇਕੱਲੀ ਵੀ ਵਾਧੂ ਆ ਹਨਾ।
ਇਹ ਤਾਂ ਅੱਜ ਕੱਲ੍ਹ ਜਿਵੇਂ ਇਹ ਸੀਜ਼ਨ ਚੱਲ ਰਿਹਾ ਜੀ, ਉਸ ਤਾਂ ਇਕੱਲੀ ਬਹੁਤ ਹੈ।
ਇਕੱਲੀ ਬਹੁਤ ਆ ਬਾਈ ਹਨਾ।
ਬਾਈ, ਪਹਿਲਾਂ ਆਪਾਂ ਜੇ ਗਰਲਸ ਦੇ ਟਰੈਕ ਸੂਟ ਦਿਖਾਏ ਸੀ, ਇਹ ਬॉयਜ਼ ਦੇ ਨੇ।
ਇਹ ਮੁੰਡਿਆਂ ਦੇ ਆ ਗਏ।
ਹਾਂਜੀ।
ਹਨਾ?
ਆਹ ਫਰੰਟ ਜ਼ਿਪਰ ਆ ਜੀ।
ਠੀਕ ਹੈ ਬਾਈ, ਇਹ ਆਰਟੀਕਲਾਂ 'ਚ ਵੀ ਬਾਈ ਕਲਰ ਅਲੱਗ-ਅਲੱਗ?
ਹਾਂਜੀ, ਆਹ ਦੇਖੋ ਜੀ, ਇਹ ਦੋ।
ਠੀਕ ਹੈ ਜੀ।
ਹਰ ਆਰਟੀਕਲ 'ਚ ਚਾਰ, ਤਿੰਨ ਚਾਰ ਕਲਰ ਆਪਸ਼ਨ ਜ਼ਰੂਰ ਮਿਲਣਗੇ। ਇਹ ਕੁਝ ਆਰਟੀਕਲਸ ਦਿਖਾ ਰਹੇ ਹਾਂ ਵੀਰੇ, ਕਿਉਂਕਿ ਸਾਰੇ ਆਰਟੀਕਲਸ ਆਪਾਂ ਦਿਖਾ ਨਹੀਂ ਸਕਦੇ ਵੀਡੀਓ 'ਚ।
ਹਾਂਜੀ ਬਾਈ।
ਆ ਜਿਵੇਂ ਹੁੱਡੀ 'ਚ ਆ ਗਿਆ ਜੀ। ਆਹ 'ਚ ਹੁੱਡੀ 'ਚ ਵੀ ਇੱਕ ਕਲਰ ਆ ਗਿਆ।
ਹੁੱਡੀ ਵਾਲਾ ਬਾਈ ਬਹੁਤ ਕਾਮਯਾਬ ਰਹਿੰਦਾ ਹਨਾ, ਬੱਚੇ ਦੇ ਟੋਪੀ ਵੀ ਦਿੱਤੀ ਜਾਂਦੀ ਹੈ ਚਲੋ ਸਿਰ ਤੇ ਬਾਈ, ਸਾਰਾ। ਬਾਕੀ ਉਹ ਵੀ ਪਾਇਆ ਸੋਹਣਾ ਲੱਗਦਾ।
ਇੱਕ ਆਹ ਕਲਰ, ਇਹ 'ਚ ਪੰਜ ਕਲਰ ਆਪਸ਼ਨ ਹੈ, ਕਿਸੇ 'ਚ ਚਾਰ ਹੈ, ਕਿਸੇ 'ਚ ਪੰਜ ਆਪਸ਼ਨ ਹੈ ਜੀ।
ਆ ਮਤਲਬ ਕਲਰ ਸਾਰੇ ਰਿਚ ਜੇ ਕਲਰ ਆ ਦੋਸਤੋ, ਤੁਹਾਨੂੰ ਕੋਈ ਵੀ ਮਤਲਬ ਜਿਵੇਂ ਹੁਣ ਬੱਚੇ ਦੇ ਪਾ ਤਾਂ ਆਪਾਂ ਜ਼ਿਆਦੇ ਚੱਕਵਾਂ ਜਾਂ ਉਲਟਾ ਪੁਲਟਾ ਜਾਂ ਉਵੇਂ ਨਹੀਂ ਲੱਗਦਾ। ਮਤਲਬ ਜੇ ਪਾਇਆ ਤਾਂ ਚੀਜ਼ ਦਾ ਪਤਾ ਲੱਗੂਗਾ ਵੀ ਹਾਂ ਯਾਰ ਬੱਚੇ ਦੇ ਚੀਜ਼ ਪਾਈ ਹੋਈ ਆ। ਕੋਈ ਕਲਰ ਚੱਕ ਲਓ ਤੁਸੀਂ, ਆਹ ਚੱਕ ਲਓ, ਆਹ ਚੱਕ ਲਓ, ਆਹ ਚੱਕ ਲਓ, ਅੱਖਾਂ ਮੀਚ ਕੇ ਵੀ ਜੇ ਚੜਾਤਾ ਬੱਚੇ ਦੇ ਤਾਂ ਉਹ ਸੋਹਣਾ ਲੱਗੂਗਾ ਹੀ ਲੱਗੂਗਾ ਬਾਈ, ਹਨਾ? ਦੇਖੋ ਬਾਈ।
ਸਟ੍ਰੇਟ ਫਿਟ ਚ ਲੋਅਰ ਮਿਲਣਗੇ ਜੀ।
ਠੀਕ ਹੈ ਬਾਈ। ਇਹ ਸਟ੍ਰੇਟ ਫਿਟ ਚ ਵੀ ਥੱਲੋਂ ਬੰਦ ਵਾਲੇ ਚ ਵੀ ਹੈਗੇ ਨੇ ਬਾਈ?
ਬੰਦ ਵਾਲੇ ਚ ਆਪਣੇ ਪੰਜਾਬ ਚ ਬਹੁਤ ਘੱਟ ਚੱਲਦੇ ਆ ਜੀ। ਕੁਝ ਆਰਟੀਕਲਸ ਲਿਆਂਦੇ ਹੋਏ ਆ ਜੀ।
ਅੱਛਾ ਬਾਈ।
ਕੋਈ ਜਿਵੇਂ ਕਿ ਡਿਮਾਂਡ ਕਰਦਾ।
ਨਹੀਂ, ਜ਼ਿਆਦਾਤਰ ਮਤਲਬ ਸਟ੍ਰੇਟ ਫਿਟ ਚ ਹੀ ਆ।
ਜ਼ਿਆਦਾਤਰ ਆਪਣੇ ਕੋਲੇ ਸਟ੍ਰੇਟ ਫਿਟ 'ਚ ਹੀ ਚੱਲਦੇ ਆ।
ਬਾਕੀ ਇਹ ਵੀ ਦੋਸਤੋ ਅੰਦਰ ਵੂਲਨ ਪ੍ਰੋਪਰ ਲੱਗੀ ਹੋਈ ਹੈ, ਗਰਮ ਚੀਜ਼ਾਂ ਨੇ।
380 ਤੋਂ 400 GSM ਚ ਹੀ ਨੇ ਜੀ ਸਾਰੇ।
ਠੀਕ ਹੈ ਬਾਈ।
ਸਵੈਟ ਸ਼ਰਟਾਂ ਵੀ, ਹੁੱਡੀਆਂ, ਟਰੈਕ ਸੂਟਸ ਵਗੈਰਾ।
400 ਦੇ ਲਗਭਗ GSM ਹੈ।
ਹਾਂ ਵੀਰੇ, ਸਾਰਿਆਂ ਦਾ 400 ਪਲੱਸ ਹੀ ਮਿਲਣਾ।
ਠੀਕ ਹੈ ਵੱਡੇ ਬਾਈ। ਤੇ ਇਹਨਾਂ ਦਾ ਟਰੈਕ ਸੂਟਾਂ ਦਾ ਪ੍ਰਾਈਸ ਕੀ ਰਹਿਣ ਵਾਲਾ ਹੋਊਗਾ ਬਾਈ?
ਇਹ ਕੋਈ 1300, ਕੋਈ 1250 ਇਸ ਰੇਂਜ 'ਚ ਸ਼ੁਰੂ ਆ ਵੀਰੇ।
ਠੀਕ ਹੈ ਜੀ, 1200-1300 ਦੀ ਰੇਂਜ 'ਚ ਇਹ ਨੇ।
ਹਾਂਜੀ।
ਤੇ ਜੇ ਬਾਈ ਆ ਵਰਸਿਟੀ ਦੀ ਗੱਲ ਕਰੀਏ, ਇਹਦਾ ਕੀ ਪ੍ਰਾਈਸ?
ਇਹ 900, 950 ਦੀ ਰੇਂਜ 'ਚ ਨੇ ਜੀ।
ਠੀਕ ਹੈ ਜੀ। ਇਹ 900, 950 ਦੀ ਜੈਕਟ ਬਾਈ ਜੇ ਆਪਾਂ ਊਂ ਵੀ ਲੈਣ ਜਾਈਏ ਤਾਂ ਆਪਾਂ ਆਪਣੀਆਂ ਜੈਕਟਾਂ ਹੀ ਬੋਲਦੇ ਨੇ ਬਾਈ 3-3000, 25
ਬਾਈ ਉਹਨਾਂ ਤੋਂ ਤਾਂ ਬਹੁਤ ਪ੍ਰਾਈਸਿਸ ਜੈਨੂਅਨ ਨੇ ਤੇ ਜਿਹੜਾ ਬੱਚੇ ਨੂੰ ਮਤਲਬ ਚੰਗੀ ਜਗ੍ਹਾ ਤੋਂ ਪਾ ਰਿਹਾ ਹੈ, ਉਹਨੂੰ ਰੇਟਸ ਦੇ ਆਈਡੀਆ ਹੁੰਦੇ ਹੀ ਹੈ।
ਹੁੰਦੇ ਆ ਬਾਈ।
ਹਾਂਜੀ। ਤੇ ਅਸੀਂ ਬਹੁਤ ਘੱਟ ਮਤਲਬ ਬਾਹਲਾ ਮਾਰਜਨ ਨਹੀਂ ਰੱਖਿਆ ਹੋਇਆ ਜੀ, ਲਿਮਟਿਡ ਮਾਰਜਨ ਰੱਖਿਆ ਹੋਇਆ, ਸਾਨੂੰ ਐ ਸਟਾਕ ਆਏ ਤੇ ਕਲੀਅਰ ਹੋ ਜਾਵੇ।
ਮਤਲਬ ਇੱਕ ਉਹੀ ਗੱਲ, ਕਮਾਈ ਤਾਂ ਚਲੋ ਸਭ ਨੇ ਕਰਨੀ ਆ ਦੋਸਤੋ ਨਾ, ਹਰੇਕ ਬੰਦਾ ਕਮਾਈ ਲਈ ਕੰਮ ਕਰਦਾ, ਕਮਾਈ ਲਈ ਤੁਰਿਆ ਫਿਰਦਾ। ਪਰ ਬਾਈ ਨੇ ਮਤਲਬ ਬੜੇ ਘੱਟ ਜੇ ਰੇਟਾਂ 'ਚ ਮੰਨ ਕੇ ਚਲੋ ਜਾਇਜ਼ ਜਾਇਜ਼ ਕਮਾਈ ਕਰਕੇ ਇੱਕ ਕੰਮ ਕਰ ਰਿਹਾ। ਤੇ ਇਧਰਲੇ ਪਾਸੇ ਦੋਸਤੋ ਸਾਰੀ ਪਈ ਹੈ ਜੀਨਾਂ ਦੀ ਵੈਰਾਈਟੀ ਬਾਈ ਕੋਲੇ।
ਹਾਂਜੀ, ਕੋਟਰਾਈਜ਼ ਪੈਂਟਾਂ ਨੇ।
ਠੀਕ ਹੈ ਬਾਈ, ਇਹ ਕਾਟਰ ਚ
ਆ ਜਿਵੇਂ 6 ਪਾਕਟ ਦਾ ਟ੍ਰੈਂਡ ਚੱਲਿਆ ਸੀ ਆਪਣੇ।
ਕਾਰਗੋ ਟਾਈਪ ਜੀ ਆ ਗਈ।
ਹਾਂਜੀ, ਇਹ ਚ ਵੀ ਆ ਦੇਖੋ ਜੀ, ਆ ਇੱਕ ਇਹ ਚ ਵੀ ਚਾਰ ਕਲਰ ਆਪਸ਼ਨ ਆਏ ਸੀ ਜੀ।
ਅੱਛਾ ਵੀਰੇ, ਇਹ ਚ ਆਪਣੇ ਕੋਲੇ ਕਾਟਰ ਚ ਵੀ ਚਾਰ ਕਲਰ ਨੇ, ਇੱਕ ਬਲੈਕ ਹੋ ਗਿਆ।
ਹਾਂਜੀ।
ਤੇ
ਕਿਸੇ 'ਚ ਕੋਈ ਚੁਆਇਸ ਸੀ, ਕਿਸੇ 'ਚ ਕੋਈ ਚੁਆਇਸ ਸੀ।
ਠੀਕ ਹੈ ਬਾਈ, ਬੱਚਿਆਂ ਦੀਆਂ ਬੂਟ ਕੱਟ ਜੀਨਾਂ ਜੂਨਾਂ। ਇਹ ਆ ਗਈਆਂ ਬਾਈ ਜੀਨਾਂ ਕੁਲਵਿੰਦਰ ਹੈ।
ਹਾਂਜੀ, ਇਹ ਸਟ੍ਰੇਟ ਫਿਟ 'ਚ ਜੀਨਾਂ ਜੀ।
ਠੀਕ ਹੈ ਜੀ, ਇਹ ਸਟ੍ਰੇਟ ਫਿਟ ਚ ਆ ਗਿਆ ਬੱਚਿਆਂ ਦੇ। ਬਾਕੀ ਬਾਈ ਆਹ ਚੀਜ਼ ਮੈਨੂੰ ਬੜੀ ਸੋਹਣੀ ਲੱਗੀ, ਇਹ ਕੀ ਆ?
ਇਹ ਕੋਰੀਅਨ ਫਿਟ ਸਟਾਈਲ ਜੀਨਸ ਨੇ।
ਅੱਛਾ ਬਾਈ।
ਇਹ ਸਭ ਤੋਂ ਜ਼ਿਆਦਾ ਨਵੀਂ ਟ੍ਰੈਂਡਿੰਗ 'ਚ ਚੀਜ਼ ਹੈ ਜੀ। ਤੇ ਬਹੁਤ ਵਧੀਆ, ਇਹਦੀ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ, ਬੈਗੀ ਫਿਟ ਆਉਂਦੀ ਹੈ ਜੀ। ਥੋੜਾ ਲੂਜ਼ ਫਿਟ, ਅੱਜ ਕੱਲ੍ਹ ਹਰ ਕੋਈ ਥੋੜਾ ਲੂਜ਼ ਪਾ ਕੇ ਆਹ ਦੇਖੋ ਜੀ।
ਲੂਜ਼ ਪਾ ਕੇ ਰਾਜੀ ਆ ਬਾਈ, ਹਨਾ? ਉਹ ਪਹਿਲਾਂ ਸਟ੍ਰੈਚੇਬਲ ਸਟ੍ਰੈਚੇਬਲ ਵਾਲਾ ਕੰਮ ਜਾ ਗਿਆ। ਬਾਕੀ ਕੁਆਲਿਟੀ ਬਾਈ ਬਹੁਤ ਚੰਗੀ ਇਹਨਾਂ ਦੀ।
ਇਹ ਜੀ ਰਿਬ ਤੋਂ ਵੀ ਤੰਗ ਨਹੀਂ ਕਰਦੀ ਬੱਚੇ ਨੂੰ, ਬਹੁਤ ਕੰਫਰਟੇਬਲ ਰਿਬ ਹੈ ਇਹਦੀ।
ਨਹੀਂ ਬਾਈ, ਬੱਚੇ ਅੱਚ ਵੀ ਬਾਹਲੀ ਛੇਤੀ ਕਰਦੇ ਆ ਅੱਜ ਕੱਲ੍ਹ ਦੇ, ਹਨਾ?
ਇਹ ਪੂਰੀ ਲੂਜ਼ ਫਿਟਸ ਜੀਨਸ ਨੇ ਜੀ।
ਆਹ ਦੇਖੋ, ਨਿਊ ਡਿਜ਼ਾਈਨ।
ਕਿੰਨੀਆਂ ਪਿਆਰੀਆਂ ਪਿਆਰੀਆਂ ਰਮਨ ਨਾ।
ਹਾਂਜੀ।
ਇਹਨਾਂ 'ਚ ਆਪਣੇ ਕੋਲੇ ਬਹੁਤ ਡਿਜ਼ਾਈਨ ਆਉਂਦੇ ਆ ਜੀ।
ਦੇਖੋ ਜੀ, ਜੀਨਾਂ 'ਚ ਵੀ ਵੈਰਾਈਟੀ ਦੇਖੋ ਦੋਸਤੋ ਬਹੁਤ ਜ਼ਿਆਦੇ ਆ ਤੇ ਮਤਲਬ ਆ ਵੀ ਠੀਕ ਹੈ ਜੀ, ਇਹ ਕੋਰੀਅਨ ਫਿਟ ਬਾਈ ਦੀਆਂ।
ਕੋਰੀਅਨ ਫਿਟ ਕਹਿ ਦਿੰਦੇ ਆ ਜੀ ਇਹਨਾਂ ਨੂੰ। ਹਾਂਜੀ।
ਤੇ ਉੱਤੇ ਅਸੈਸਰੀ ਵੀ ਦੇਖੋ ਕਿੱਡੀ ਪਿਆਰੀ ਪਿਆਰੀ ਲੱਗੀ ਹੋਈ ਹੈ, ਜਿਵੇਂ ਆਹ ਹਨਾ, ਦਿਖਾ ਦੇ ਕਰਨ ਨੇੜੇ ਕਰਕੇ ਵੀ, ਬਹੁਤ ਉੱਪਰ ਅਸੈਸਰੀ ਪੂਰੀ ਧਾਕੜ ਧਾਕੜ ਲੱਗੀ ਹੋਈ ਆ। ਦੇਖੋ ਸਟਿੱਕਰ ਸਟਾਕਰ ਪੂਰੇ ਸੋਹਣੇ ਬਣੇ ਹੋਏ ਆ, ਵੀ ਜਿਹੜੀਆਂ ਚੀਜ਼ਾਂ ਦੋਸਤੋ ਬੱਚਿਆਂ ਨੂੰ ਪਸੰਦ ਹੁੰਦੀਆਂ ਨੇ ਨਾ, ਪੂਰਾ ਬੱਚਿਆਂ ਦੀ ਡਿਮਾਂਡ ਤੇ ਪੂਰਾ ਕਰਿਆ ਹੋਇਆ ਸਾਰਾ ਕੁਝ।
ਇਹ ਬੱਚਿਆਂ ਦੀ ਬੇਸਿਕ ਆਰਟੀਕਲਸ, ਜਿਵੇਂ ਆਪਾਂ ਕਹਿੰਦੇ ਹਾਂ ਬੱਚਿਆਂ ਦੀ ਜੀਨਸ, ਇਹ ਉਹ ਚੀਜ਼ਾਂ ਨੇ। ਬਾਕੀ ਸਟ੍ਰੇਟ ਫਿਟ ਤਾਂ ਮਿਲ ਹੀ ਜਾਂਦੀਆਂ ਜੀ।
ਹਾਂਜੀ।
ਇਹ ਕੋਈ ਜਿਵੇਂ ਕੋਈ ਜ਼ਿਆਦਾ ਫੰਕੀ ਲੁੱਕ ਪਾ ਕੇ ਰਾਜੀ ਰਹਿੰਦਾ ਬੱਚਾ, ਇਹ ਉਹਨਾਂ ਵਾਸਤੇ ਆਰਟੀਕਲਸ ਨੇ।
ਬਾਕੀ ਬਹੁਤ ਖੁੱਲੀਆਂ ਡੁੱਲੀਆਂ ਐ, ਪੂਰਾ ਬੱਚਾ ਕੰਫਰਟ ਚ ਰਹੂਗਾ ਹਨਾ।
ਹਾਂਜੀ।
ਤੇ ਇੱਧਰ ਬਈ ਆ ਗਈਆਂ ਜੈਕਟਾਂ, ਹੁਣ ਜੈਕਟਾਂ ਤੇ ਲਾ ਦੇ।
ਜੈਕਟਾਂ ਵੀਰੇ ਆਪਾਂ ਐਂ ਕਰੀ ਜਾਂਦੇ, ਜਿਹੜੀ ਹੱਥ ਚ ਆਈ ਜਾਂਦੀ ਉਹੀ ਦਿਖਾਈ ਜਾਂਦਾ। ਆ ਜਿਵੇਂ ਆਹ ਡਿਜ਼ਾਈਨ ਆਇਆ ਹੋਇਆ ਜੀ ਹਨਾ।
ਇਹ ਰੋਲਫ ਦੇ ਆਉਂਦੇ ਆ ਬਾਈ ਆਰਟੀਕਲ।
ਆ ਜਿਵੇਂ ਆਪਣੇ ਵੱਡਿਆਂ ਦੀ ਜੈਕਟ ਆਉਂਦੀ ਹੈ ਬਰਫੀ ਕੱਟ ਪ੍ਰੋ।
ਹਾਂਜੀ ਬਾਈ।
ਇਹ ਚ ਵੀ ਦੋ ਕਲਰ
ਆਹ ਬਰਫੀ ਕੱਟ ਦਾ ਦੋਸਤੋ ਬਹੁਤ ਰਿਵਾਜ ਹੈ, ਤਾਂ ਜਿਹਨੇ ਵੀ ਪਾ ਲਈ ਅੱਖਾਂ ਮੀਚ ਕੇ ਯਾਦ ਹੀ ਕਰੂਗਾ ਹਨਾ।
ਇਹ ਤਾਂ ਜੀ ਬਹੁਤ ਜੇ ਪ੍ਰੀਮੀਅਮ ਕੁਆਲਿਟੀ 'ਚ ਹੈ ਜੀ।
ਹਾਂਜੀ ਬਾਈ।
ਇਹ ਚ ਵੀ ਕਲਰ ਆਪਸ਼ਨਸ ਮਿਲ ਜਾਣਗੇ।
ਬੱਚਿਆਂ ਦੇ ਵੀ ਪੂਰੇ ਐਨ ਸੋਹਣੇ ਸੋਹਣੇ ਕਲਰ, ਜਿੰਨੇ ਮਰਜ਼ੀ ਮਤਲਬ ਆ ਕੇ ਤੁਸੀਂ ਇੱਥੋਂ ਚੱਕ ਸਕਦੇ ਹੋ। ਤੇ ਸਾਈਜ਼ ਵਗੈਰਾ ਸਾਰੇ ਬਾਈ ਕੋਲੇ ਪਈ ਆ ਲਗਭਗ। ਬਾਕੀ ਕਰੋ ਜੀ ਆਹ ਚੀਜ਼ਾਂ ਚੈੱਕ ਕਰੋ ਕਿੱਡੀਆਂ ਸੋਹਣੀਆਂ ਨੇ ਹਨਾ। ਤੇ ਕਲਰ ਵੀ ਚੜ੍ਹਦੇ ਤੇ ਚੜ੍ਹਦਾ ਰਹਿਣ।
ਹਾਂਜੀ, ਕਲਰ ਕੋਈ ਐਵੇਂ ਨਹੀਂ ਹੈਗਾ ਵੀ ਜਿਹੜਾ ਨਾ ਪਸੰਦ ਆਊਗਾ ਜੀ, ਸਾਰੇ ਕਲਰ ਬੜੇ ਪਿਆਰੇ ਨੇ ਜੀ।
ਇਹਨੂੰ ਵਰਸਿਟੀ ਕਹਿੰਦੇ ਨੇ ਵੀ?
ਹਾਂਜੀ, ਵਰਸਿਟੀ।
ਵਰਸਿਟੀ ਹਨਾ। ਵੈਸੇ ਦੋਸਤੋ ਬੜਾ ਪਤਾ ਨਹੀਂ, ਪਰ ਬੱਚਿਆਂ ਨੂੰ ਇਹ ਚੀਜ਼ਾਂ ਦਾ ਬੜਾ ਸ਼ੌਂਕ ਰਹਿੰਦਾ।
ਹਾਂਜੀ, ਵਰਸਿਟੀ ਮਤਲਬ ਸਪੈਸ਼ਲ ਡਿਮਾਂਡ ਤੇ ਕਹਿੰਦੇ ਆ ਕਿ ਸਾਨੂੰ ਜੈਕਟ ਨਹੀਂ ਲੈਣੀ, ਵਰਸਿਟੀ।
ਵਰਸਿਟੀ ਲੈਣੀ ਆ ਬਾਈ ਹਨਾ। ਤੇ ਇਹ ਚੀਜ਼ਾਂ ਵੀ ਬਹੁਤ ਪਈਆਂ ਦੋਸਤੋ। ਬਾਕੀ ਜੈਕਟਾਂ ਸਟਾਕ ਬਾਈ ਕੋਲੇ ਬਹੁਤ ਆ, ਤੇ ਮਤਲਬ ਵੀਡੀਓ ਜੇ ਸਾਰਾ ਦਿਖਾਉਣ ਲੱਗੇ ਤਾਂ ਬਹੁਤ ਲੰਮੀ ਵਗ ਜਾਣੀ ਆ, ਬਹੁਤ ਲੰਮੀ ਚੱਲ ਜਾਣੀ ਆ। ਤੇ ਕੁਲਵਿੰਦਰ ਬਾਈ, ਕੋਰੀਅਰ ਵਗੈਰਾ ਦੀ ਸਾਰੀ ਉਪਲਬਧ ਆ ਆਪਣੇ ਕੋਲੇ, ਸੁਵਿਧਾ ਹੈਗੀ ਹੈ ਕਿ ਕਿਤੇ ਚਾਹੇ ਕੋਈ ਪੰਜਾਬ ਚ ਕਰਾਉਂਦਾ ਚਾਹੇ ਬਾਹਰ ਕਰਾਉਂਦਾ ਇੰਡੀਆ ਤੋਂ?
ਹਾਂਜੀ ਹਾਂਜੀ।
ਤੇ ਜੇ ਕੋਈ ਵਿਜ਼ਿਟ ਕਰਕੇ ਲੈਣਾ ਚਾਹੁੰਦਾ ਕੁਲਵਿੰਦਰ ਬਾਈ, ਹੁਣ ਕਿਉਂ ਸੀਜ਼ਨ ਚੱਲੀ ਜਾਂਦਾ ਤੇ ਮਤਲਬ ਸੀਜ਼ਨ ਕਰਕੇ ਕੋਈ ਆਫਰ ਵਗੈਰਾ ਆਪਾਂ ਲਾਏ ਹੋਏ ਨੇ?
ਆਫਰ ਵੀਰੇ ਵਿੰਟਰ 'ਚ ਮਤਲਬ ਜਿੰਨਾ ਅਸੀਂ ਡਿਸਕਾਊਂਟ ਦੇ ਸਕਦੇ ਹਾਂ, ਵੈਸੇ ਵਿੰਟਰ 'ਚ ਹਜੇ ਕਿਤੇ ਕੋਈ ਡਿਸਕਾਊਂਟ ਨਹੀਂ ਚੱਲ ਰਿਹਾ ਨਾ।
ਹਾਂ ਬਾਈ।
ਅਸੀਂ ਜਿੰਨਾ ਹੋ ਸਕਿਆ ਆਪਦੇ ਬੰਨੀ ਓਨਾ ਡਿਸਕਾਊਂਟ ਦੇ ਕੇ ਭੇਜਾਂਗੇ।
ਠੀਕ ਹੈ ਬਾਈ।
ਮਤਲਬ ਐ ਨਹੀਂ ਕਿ ਕੋਈ ਐਂ ਕਹੇ ਕਿ ਸਾਨੂੰ ਡਿਸਕਾਊਂਟ ਨਹੀਂ ਮਿਲਿਆ। ਅਸੀਂ ਜਿੰਨਾ ਆਪਦੇ ਬੰਨੀ ਹੋ ਸਕਿਆ ਅਸੀਂ ਓਨਾ ਡਿਸਕਾਊਂਟ ਜ਼ਰੂਰ ਦੇਵਾਂਗੇ।
ਠੀਕ ਹੈ ਬਾਈ, ਨਾਰਾਜ਼ ਹੋ ਕੇ ਨਹੀਂ ਜਾਂਦਾ ਦੋਸਤੋ ਕੋਈ ਵੀ।
ਹਾਂਜੀ, ਮਤਲਬ ਆਪਦੇ ਬੰਨਿਓ ਜਿੰਨਾ ਹੋ ਸਕਿਆ ਜੀ ਓਨਾ ਡਿਸਕਾਊਂਟ ਜ਼ਰੂਰ ਕਰਾਂਗੇ।
ਤੇ ਬਾਕੀ
ਬਾਕੀ ਉਹ ਜਿਹੜੇ ਆਪਾਂ ਰੇਟਸ ਲਾਏ ਹੋਏ ਆ ਉਹਦੀ ਵੀ ਗਾਰੰਟੀ ਆ, ਉਹ ਤੋਂ ਵੀ ਆਪਾਂ ਬਹੁਤ ਜੈਨੂਇਨ ਰੇਟਸ ਲਾਏ ਹੋਏ ਆ ਕੁਆਲਿਟੀ ਦੇ ਅਕੋਰਡਿੰਗ।
ਕੁਆਲਿਟੀ ਦੇ ਰਿਕਾਰਡ ਉਹ ਰੇਟ ਵੀ ਮਤਲਬ ਉਹ ਕੰਮ ਨਹੀਂ ਹੈਗਾ ਦੋਸਤੋ, ਤੁਹਾਨੂੰ ਉਹ ਕੰਮ ਨਹੀਂ ਮਿਲਣਾ ਵੀ ਚੀਜ਼ ਦਾ ਮੰਗ ਲਓ 1500 ਤੇ ਬਾਅਦ ਚੋਂ ਕਰੋ ਘੱਟ ਵੱਧ ਬਾਈ, ਉਹ ਜਿੰਨੀ ਪਹਿਲਾਂ ਹੀ ਜੈਨੂਅਨ ਤੇ ਬੜੇ ਰੇਟ ਰੱਖੇ ਹੋਏ ਨੇ ਬਾਈ ਨੇ।
ਉਹ ਚੀਜ਼ਾਂ ਜੀ ਆਪ ਨੂੰ ਵੀ ਚੰਗੀਆਂ ਨਹੀਂ ਲੱਗਦੀਆਂ ਨਾ, ਤਾਂ ਮੈਂ ਅੱਗੇ ਵੀ ਜੇ ਰੈਪੂਟੇਸ਼ਨ ਬਹੁਤ ਖਰਾਬ ਹੁੰਦੀ ਉਹਦੇ ਨਾਲ।
ਹਾਂਜੀ ਹਾਂਜੀ ਬਾਈ।
ਆਪਾਂ ਜੈਨੂਇਨ ਪ੍ਰਾਈਸ ਲਾਏ ਹੋਏ ਆ ਜੀ। ਪ੍ਰਾਈਸ ਆਪਾਂ ਤਕਰੀਬਨ ਸਾਰੇ ਆਰਟੀਕਲਸ ਤੇ ਲਾਏ ਹੋਏ ਜੀ। ਕੋਈ ਐ ਨਹੀਂ ਕਿ ਮਤਲਬ ਸਾਨੂੰ ਦੇਖ ਕੇ ਸ਼ਾਇਦ ਆਰਟੀਕਲ ਤੇ ਪ੍ਰਾਈਸ ਵਧਾ ਤੇ ਘਟਾ ਤੇ ਨਾ, ਕਈਆਂ ਨੂੰ ਐ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਆਪਾਂ ਤਕਰੀਬਨ ਸਾਰੇ ਆਰਟੀਕਲਸ ਤੇ ਪ੍ਰਾਈਸ ਲਾਏ ਹੋਏ ਆ।
ਪ੍ਰਾਈਸ ਸਭ ਤੇ ਲੱਗੇ ਹੋਏ ਨੇ ਹਨਾ। ਤੇ ਬਾਈ ਜੇ ਕੋਈ ਵਿਜ਼ਿਟ ਕਰਕੇ ਲੈਣਾ ਚਾਹੁੰਦਾ ਤਾਂ ਆਪਾਂ ਲੋਕੇਸ਼ਨ ਪ੍ਰੋਪਰ, ਪੈਸੇ ਤਾਂ ਪਹਿਲਾਂ ਮੈਂ ਸਟਾਰਟਿੰਗ 'ਚ ਦੱਸ ਹੀ ਦਿੱਤੀ ਸੀ, ਇੱਕ ਵਾਰੀ ਤੁਸੀਂ ਵੀ ਬਾਈ ਉਹ ਚੀਜ਼ ਕਲੀਅਰ ਕਰ ਦਿਓ ਹਨਾ।
ਆਪਣੀ ਵੀਰੇ ਘੋੜਾ ਚੌਕ ਕੋਲੇ ਆ।
ਹਾਂਜੀ ਬਾਈ।
ਘੋੜਾ ਚੌਕ ਕੋਲੇ ਜੇ ਗਰਗ ਹਸਪੀਟਲ ਆ, ਗਰਗ ਹਸਪੀਟਲ ਦੇ ਜਮਾ ਆਪੋਜ਼ਿਟ ਆ ਡਿਵਾਈਨ ਸ਼ਾਪ ਦੇ ਨਾਂ ਤੇ।
ਠੀਕ ਹੈ ਬਾਈ, ਬਠਿੰਡੇ ਦੇ ਵਿੱਚ ਦੋਸਤੋ ਸਾਰਾ ਮਤਲਬ ਬਠਿੰਡੇ ਦੇ ਸੈਂਟਰ ਸਾਰੇ ਜਾਣਦੇ ਆ ਘੋੜਾ ਚੌਂਕ ਕਿੱਥੇ ਆ, ਤੇ ਘੋੜਾ ਚੌਂਕ ਤੋਂ ਬਿਲਕੁਲ ਨੇੜੇ ਹੀ ਆ, ਅਜੀਤ ਰੋਡ ਦੇ ਨੇੜੇ ਹੀ ਹੈਗਾ, ਗਰਗ ਹਸਪੀਟਲ ਦੇ ਸਾਹਮਣੇ ਆ ਜਮਾ। ਡਿਵਾਈਨ ਕਿਡਸ ਬਾਈ ਦੀ ਸ਼ਾਪ ਦਾ ਨਾਮ ਆ। ਤੇ ਬਾਕੀ ਸਾਰੀ ਵੈਰਾਈਟੀ ਬਹੁਤ ਵਧੀਆ ਤੇ ਜੈਨੂਅਨ ਕੁਆਲਿਟੀ ਮਿਲੂਗੀ ਦੋਸਤੋ, ਸਾਡੀ ਜ਼ਿੰਮੇਵਾਰੀ ਤੇ ਤੁਸੀਂ ਆ ਕੇ ਲੈ ਸਕਦੇ ਹੋ। ਬਾਕੀ ਪਤਾ ਕੀ ਗੱਲ ਆ, ਬਾਈ ਦਾ ਸੁਭਾਅ ਬਹੁਤ ਵਧੀਆ, ਨਿੱਘਾ ਸੁਭਾਅ। ਤੇ ਇੱਕ
ਇੱਕ ਵਾਰ ਜੇਕਰ ਤੁਸੀਂ ਆਓਗੇ ਤਾਂ ਤੁਸੀਂ ਮਤਲਬ ਵੀ ਖੁਸ਼ ਹੋ ਕੇ ਜਾਓਗੇ ਤੇ ਵਾਰ-ਵਾਰ ਹੀ ਇੱਥੇ ਆਓਗੇ, ਕਿਉਂਕਿ ਬਹੁਤ ਵਧੀਆ ਕੁਆਲਿਟੀ, ਡਿਜ਼ਾਈਨ ਬਹੁਤ ਵਧੀਆ ਮਿਲਦੇ ਨੇ। ਸੋ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਜੀ।
ਹਾਂਜੀ ਹਾਂਜੀ, ਵਿਜ਼ਿਟ ਕਰਕੇ ਜਾਓ ਦੋਸਤੋ, ਪੂਰਾ ਤੁਹਾਨੂੰ ਫੈਮਿਲੀ ਵਾਲਾ ਕੰਮ ਮਿਲੂਗਾ। ਤੇ ਬਾਕੀ ਦੋਸਤੋ ਸਪੋਰਟ ਕਰਿਓ, ਕਿਉਂਕਿ ਬਾਈ ਨੇ ਨਵਾਂ ਕੰਮ ਸਟਾਰਟ ਕਰਿਆ, ਹਲੇ 2 ਕੁ ਸਾਲ ਹੀ ਹੋਏ ਕੁਲਵਿੰਦਰ ਬਾਈ?
ਹਾਂਜੀ, 2 ਕੁ ਸਾਲ ਹੀ ਹੋਏ, ਪਿਛਲੇ ਸਾਲ ਹੀ ਸ਼ੁਰੂ ਕੀਤਾ ਜੀ ਜਨਵਰੀ 'ਚ ਹੀ।
ਠੀਕ ਹੈ ਬਾਈ, ਪਿਛਲੇ ਸਾਲ ਜਨਵਰੀ 'ਚ ਸ਼ੁਰੂ ਕੀਤਾ ਸੀ। ਤੇ ਸਾਰੇ ਭਰਾ ਸਪੋਰਟ ਕਰਿਓ ਜੀ, ਵੀਡੀਓ ਸ਼ੇਅਰ ਕਰਿਓ। ਨੰਬਰ ਤੁਹਾਨੂੰ ਮੈਂ ਨੀਚੇ ਦੇ ਦਿੱਤੇ ਸਾਰੇ, ਕੰਟੈਕਟ ਨੰਬਰ ਬਾਈ ਦਾ ਪੇਜ ਦੀ ਆਪਾਂ ਡਿਸਕ੍ਰਿਪਸ਼ਨ ਤੇ ਦੇ ਦਾਂਗੇ, ਉਹ ਵੀ ਜਾ ਕੇ ਫੋਲੋ ਕਰਿਓ। ਬਾਕੀ ਦੋਸਤੋ ਸ਼ੇਅਰ ਕਰ ਦਿਓ ਵੀਡੀਓ। ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।